ਇਹਨਾਂ ਨੂੰ ਲੋਕਾਂ ਨੂੰ ਸਫਾਈ ਦੇਣਾ ਮੇਰਾ ਕੋਈ ਨਹੀਂ ਬਣਦਾ। ਹੁਣ ਤਾਂ ਖੁਸ਼ੀਆਂ ਮਨਾਉਣ ਦਾ ਦਿਨ ਹੈ, ਹੁਣ ਤਾਂ ਚੜ੍ਹਦੀ ਕਲਾ ਦੇ ਵਿੱਚ ਉੱਥੇ ਢੋਲ ਦੇ ਨਾਲ ਭੰਗੜੇ ਪਾਉਣ ਦਾ ਦਿਨ ਹੈ ਕਿ ਤੁਸੀਂ Ayodhya ਦੇ ਵਿੱਚ ਇੱਕ ram mandir ਬਣ ਰਿਹਾ ਹੈ।
ਤੁਸੀਂ Ayodhya ਹੀ ਕਿਉਂ ਚੁਣਿਆ? ਸ਼ਹੀਦੀ ਦਿਹਾੜਾ ਚੱਲ ਰਹੇ ਨੇ, ਸ਼ਹੀਦੀ ਸਭਾਵਾਂ ਚੱਲ ਰਹੀਆਂ ਨੇ ਚਮਕੌਰ ਸਾਹਿਬ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਉੱਧਰ ਕਿਉਂ ਨਹੀਂ ਰੁਕੇ?
ਨਾਈਆਂ ਦਾ ਬ੍ਰਾਂਡ ਅੰਬੈਸਡਰ ਜਿਹੜਾ ਬੱਬੂ ਮਾਨ ਹੈ, ਇਹ ਲੋਕ ਉਹਦੇ ਫੈਨ ਨੇ, ਇਹ ਕਲਗੀਆਂ ਵਾਲੇ ਦੇ ਫੈਨ ਨਹੀਂ ਹੈਗੇ। ਇਹ ਜਿਹੜੇ ਲੋਕ ਨੇ, ਇਹ ਇੱਕ ਦੁਖੀ ਦੇ ਲੋਕ ਨੇ। ਜੇ ਮੈਂ ਕਹਾਂ ਤਾਂ ਜੇ ਮੈਂ ਕੱਪੜੇ ਝਾੜਦਾ ਸ਼ਾਇਦ ਉਹਦੇ ਬਰਾਬਰ ਵੀ ਨਹੀਂ ਹੈ। ਇਹਨਾਂ ਦਾ ਪਾਰਟ ਕੀ ਹੈਗਾ ਕਿ ਇਹ ਆਪਣੇ ਆਪ ਨੂੰ ਇੱਕ ਹਿੱਪ ਦੇਣ ਵਾਸਤੇ ਮੇਰੇ ਪਿੱਛੇ ਲੱਗੇ ਹੋਏ ਨੇ ਵੀ ਅਸੀਂ ਕਿਤੇ ਨਾ ਕਿਤੇ ਫੇਮਸ ਹੋ ਜਾਈਏ ਜਾਂ ਕੋਈ ਗੱਲਬਾਤ ਹੋ ਜਾਈਏ।
ਬਾਬਾ ਹਰਜੀਤ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਪੈਂਦੀ, ਕਹਿੰਦੇ ਕਿਉਂਕਿ ਬੀਜੇਪੀ ਦੇ ਨਾਲ ਬਹੁਤ ਗੂੜ੍ਹੇ ਸਬੰਧ ਨੇ, ਆਰਐਸਐਸ ਦੇ ਨਾਲ ਬਹੁਤ ਗੂੜ੍ਹੇ ਸਬੰਧ ਨੇ, ਇਸ ਕਰਕੇ ਚੰਡੀਗੜ੍ਹ ਦੇ ਥਾਣੇ ਦੇ ਵਿੱਚੋਂ ਗ੍ਰਿਫਤਾਰੀ ਨਹੀਂ ਪਾਈ ਜਾਂਦੀ ਬਾਬਾ ਹਰਜੀਤ।
ਮੇਰੇ ਬਾਰੇ ਜਾਣਨ ਵਾਸਤੇ ਬੰਦੇ ਨੂੰ ਦੋ ਜਨਮ ਪਹਿਲਾਂ ਹੋਰ ਲੈਣੇ ਪੈਣੇ ਨੇ ਕਿ ਹਰਜੀਤ ਸਿੰਘ ਨੇ ਆਪਣੀ ਜ਼ਿੰਦਗੀ 'ਚ ਕਿੰਨੀ ਘਾਲਣਾ ਕੀਤੀ ਆ।
ਕਾਰਵਾਈ ਕਰਨ ਜਾ ਰਹੇ ਹੋ ਫਿਰ ਜਿਨ੍ਹਾਂ ਨੇ ਤੁਹਾਡੇ ਖਿਲਾਫ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ, ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਬੀਬੀ ਦੇ ਖਿਲਾਫ ਕੋਈ ਡੈਫਾਮੇਸ਼ਨ ਦਾ ਕੇਸ ਕਰੋਗੇ? ਫੰਡਿੰਗ ਕਿੱਥੋਂ ਹੁੰਦੀ ਹੈ ਬਾਬਾ ਹਰਜੀਤ?
ਮੈਂ ਸਨਾਤਨ ਦਾ ਵੀ ਉਨਾ ਹੀ ਸਤਿਕਾਰ ਕਰਦਾ ਜਿੰਨਾ ਮੈਂ
ਬਾਣੀ ਤਾਂ ਮੂਰਤੀ ਪੂਜਾ ਦਾ ਵੀ ਵਿਰੋਧ ਕਰਦੀ ਹੈ, ਤੁਸੀਂ ਉਸ ਦੇ ਉੱਤੇ ਕਿਉਂ ਨਹੀਂ ਖੜਦੇ?
ਭਗਤ ਧੰਨਾ ਜੀ ਬਾਣੀ ਦੇ ਵਿੱਚ ਬੈਠੇ ਨੇ ਤੇ ਉਹਨਾਂ ਨੇ ਪੱਥਰ ਤੋਂ ਰੱਬ ਪਾਇਆ, ਕਿਆ ਇਹ ਗੱਲ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ?
ਬਾਣੇ ਦੇ ਨਾਲ ਇਹਦਾ ਸੰਬੰਧ ਕੀ ਹੈ?
ਸ਼ਿੰਗਾਰ ਆ ਮੇਰਾ, ਇਹ ਸ਼ਿੰਗਾਰ ਆ ਇਹ।
ਬਾਣੇ ਦਾ ਸ਼ਿੰਗਾਰ ਤਾਂ ਕਹਿੰਦੇ ਕਿ ਹਥਿਆਰ ਹੁੰਦੇ ਸੀ, ਬਾਣੇ ਦਾ ਸ਼ਿੰਗਾਰ ਤਾਂ ਸ੍ਰੀ ਸਾਹਿਬਾਂ ਹੁੰਦੀਆਂ ਸੀ, ਬਾਣੇ ਦਾ ਸ਼ਿੰਗਾਰ ਤਾਂ ਕਮਰ ਕਸੇ ਦੇ ਵਿੱਚ ਲੱਗੇ ਹੋਏ ਜਿਹੜੇ ਹਥਿਆਰ ਹੁੰਦੇ ਸੀ ਉਹ ਹੁੰਦੇ ਸੀਗੇ। ਲੋਕ ਤਾਂ ਤੁਹਾਨੂੰ ਵੀ ਗੁਰੂ ਕਲਗੀਧਰ ਦੇ ਫਿਰ ਤੁਹਾਨੂੰ ਤਾਂ ਆਰਐਸਐਸ ਦੇ ਨਾਲ ਜੋੜਤਾ, ਕਹਿੰਦੇ ਕਿ ਆਰਐਸਐਸ ਦਾ ਇੱਕ ਏਜੰਡਾ ਹੈ ਬਾਬਾ ਹਰਜੀਤ ਸਿੰਘ, ਜਿਹਨੂੰ punjab ਦੇ ਵਿੱਚ ਲਿਆ ਕੇ ਪੇਸ਼ ਕੀਤਾ ਗਿਆ।
ਮੇਰੇ ਵੱਡੇ ਬਜ਼ੁਰਗ ਜਥੇਦਾਰ ਬਾਬਾ ਫਕੀਰ ਸਿੰਘ ਜੀ nihang singh ਖਾਲਸਾ, ਜਿਨ੍ਹਾਂ ਨੇ 1858 ਦੇ ਵਿੱਚ Ayodhya ਵਿੱਚ ਜਾ ਕੇ ਆਪਣੇ ਉਹਨਾਂ ਅੱਠਵੀਂ ਪੀੜ੍ਹੀ ਆ।
ਕਿੰਨਵੀਂ ਪੀੜ੍ਹੀ ਹੋ ਤੁਸੀਂ ਉਹਨਾਂ ਦੀ? ਪਿਛਲੀਆਂ 7 ਪੀੜ੍ਹੀਆਂ ਕਿੱਥੇ?
ਤੁਹਾਡੇ ਪੁਰਾਣੀਆਂ 7 ਪੀੜ੍ਹੀਆਂ ਸਮੇਂ
ਮਤਲਬ ਪਿਛਲੀਆਂ 7 ਪੀੜ੍ਹੀਆਂ ਦਾ ਕਿਤੇ ਜ਼ਿਕਰ ਹੀ ਨਹੀਂ ਆਇਆ। ਸਿੱਧੀ ਤੁਸੀਂ 8ਵੀਂ ਪੀੜ੍ਹੀ ਆਉਂਦੇ ਹੋ। ਪਹਿਲਾਂ 8ਵੀਂ ਪੀੜ੍ਹੀ ਤੋਂ ਪਹਿਲਾਂ 1858 ਦੇ ਵਿੱਚ ਬਾਬਾ ਫਕੀਰ ਸਿੰਘ ਜੀ ਆਉਂਦੇ ਨੇ, ਉਸ ਤੋਂ ਬਾਅਦ ਸਿੱਧਾ 8ਵੀਂ ਪੀੜ੍ਹੀ ਉੱਠਦੀ ਹੈ। ਇਹ ਕਿਤੇ ਕੋਈ ਲਿਖਿਆ ਹੋਇਆ ਸੀ ਵੀ ਪਹਿਲਾਂ 7 ਪੀੜ੍ਹੀਆਂ ਚੁੱਪ ਰਹਿਣਗੀਆਂ, ਉਸ ਤੋਂ ਬਾਅਦ ਸਿੱਧਾ 8ਵੀਂ ਪੀੜ੍ਹੀ ਉੱਠੂਗੀ? ਗਾਲਾਂ ਨਹੀਂ ਕੱਢਦੇ, ਸਵਾਲ ਹੁੰਦੇ ਨੇ ਤੁਹਾਨੂੰ।
ਸਵਾਲ ਵੀ ਤਾਂ ਹੁੰਦੇ ਨੇ, ਹੁਣ ਕਿਸੇ ਦੀ ਵਾਈਫ ਸੰਧੂਰ ਪਾਉਂਦੀ ਹੈ, ਮੇਰੀ ਵਾਈਫ ਨਹੀਂ ਪਾਉਂਦੀ, ਤਾਂ ਇਹਦੇ ਵਿੱਚ ਮੈਂ ਕਿਸੇ ਦੀ ਇਹਦੇ ਨਾਲ ਕੰਪੈਰੀਜ਼ਨ ਕਿਉਂ ਕਰਾਂ?
ਕੋਈ ਜਿਹੜਾ ਟੀਮ ਜਿਹੜੀ ਵਰਕ ਕਰ ਰਹੀ ਹੈ, ਜਿਹੜੀ ਕਿਸੇ ਨਾ ਕਿਸੇ ਢੰਗ ਨਾਲ ਮੈਨੂੰ ਦੱਬਣਾ ਚਾਹੁੰਦੀ ਹੈ, ਫਿਰ ਤੁਹਾਨੂੰ ਗਾਣਾ ਵੀ ਯਾਦ ਆ ਜਾਣਾ ਕਿ ਦੱਬਦਾ ਕਿੱਥੇ ਹੈ।
Punjab ਦੀਆਂ ਫਜ਼ਾਵਾਂ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਅਜਿਹੇ ਮਸਲੇ ਉੱਭਰੇ ਜਿਨ੍ਹਾਂ ਮਸਲਿਆਂ ਦੇ ਉੱਤੇ ਹਰ ਕੋਈ ਚਰਚਾ ਕਰ ਰਿਹਾ ਹੈ ਕਿ ਆਖਰਕਾਰ ਚੱਲ ਕੀ ਰਿਹਾ ਹੈ। ਬਾਬਾ ਹਰਜੀਤ ਸਿੰਘ ਰਸੂਲਪੁਰ ਚਰਚਾ ਦੇ ਵਿੱਚ ਉਦੋਂ ਆਉਂਦੇ ਨੇ ਜਦੋਂ ਉਹ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਆਖਦੇ ਨੇ ਕਿ Ayodhya ਦੇ ਵਿੱਚ ਜਾ ਕੇ ਲੰਗਰ ਲਾਵਾਂਗੇ, ਕਿਉਂਕਿ ਅਸੀਂ ਬਾਬਾ ਫਕੀਰ ਸਿੰਘ ਹੁਣਾਂ ਦੀ 8ਵੀਂ ਪੀੜ੍ਹੀ ਆਂ ਜਿਹੜੇ 1858 ਦੇ ਵਿੱਚ ਜਾ ਕੇ ਅਰਦਾਸ ਕਰਦੇ ਨੇ Ayodhya ਦੇ ਵਿੱਚ। ਗੱਲਬਾਤ ਕਰਾਂਗੇ, ਬਾਬਾ ਹਰਜੀਤ ਸਿੰਘ ਰਸੂਲਪੁਰ ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੀਆਂ ਗੱਲਾਂ ਨੇ, ਕਿਉਂਕਿ ਕਈ ਤਰ੍ਹਾਂ ਦੇ ਆਰੋਪ ਬਾਬਾ ਜੀ ਹੁਣਾਂ ਦੇ ਉੱਤੇ ਲੱਗਦੇ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਬਾਈ, ਸਵਾਗਤ ਹੈ, ਵਾਹਿਗੁਰੂ ਜੀ ਕਾ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਹਰਜੀਤ ਹੋਣੀ ਜਿਸ ਦਿਨ ਪ੍ਰੈਸ ਕਾਨਫਰੰਸ ਕਰਦੇ ਨੇ, ਇੱਕ ਪਾਸੇ ਇੱਕ ਵੱਡੀ ਧਿਰ ਦੇ ਲੀਡਰ ਨੇ, ਦੂਜੇ ਪਾਸੇ ਦੂਜੀ ਧਿਰ ਦੇ ਲੀਡਰ ਬੈਠੇ ਨੇ, ਗੱਭੇ ਬਾਬਾ ਜੀ ਬਹਿੰਦੇ ਨੇ। ਚਰਚਾ ਉੱਥੋਂ ਹੀ ਛਿੜ ਜਾਂਦੀ ਹੈ, ਕਹਿੰਦੇ ਕਿ ਸਿਆਸੀ ਤੌਰ ਦੇ ਉੱਤੇ, ਸਿਆਸੀ ਸ਼ਹਿ ਦੇ ਉੱਤੇ ਉਹ ਪ੍ਰੈਸ ਕਾਨਫਰੰਸ ਹੁੰਦੀ ਹੈ, ਸਿੱਖਾਂ ਨੂੰ ਸਨਾਤਨੀ ਕਹਿਣ ਦੇ ਲਈ ਇੱਕ ਵੱਡੀ ਚਾਲ ਜਿਹੜੀ ਹੈ ਚੱਲੀ ਜਾਂਦੀ ਹੈ।
ਦੇਖੋ, ਲੋਕਾਂ ਵਾਸਤੇ ਕੋਈ ਧਿਰ ਹੋ ਗਈ, ਉਹ ਲੋਕ ਜਿਹੜੇ ਕਿਤੇ ਮੈਨੂੰ ਜਾਣਦੇ ਨਹੀਂ ਹੈਗੇ। ਇਹ ਜਿਹੜੇ ਨੇ ਮੇਰੇ ਭੈਣ ਭਰਾ ਨੇ, ਮੇਰੇ ਵੱਡੇ ਭਰਾ ਨੇ, ਜਿਹੜੇ ਕਿਸੇ ਸਿਆਸੀ ਕਾਰਨਾਂ ਕਰਕੇ ਨਹੀਂ ਹੈਗੇ, ਮੇਰੇ ਆਪਣਾ ਇੱਕ ਪਰਿਵਾਰਕ ਉਹਨਾਂ ਦੇ ਨਾਲ ਸੰਬੰਧ ਹੈ। ਸੋ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਉਹ ਜਿਹੜੇ ਭਰਾ ਨੇ ਮੇਰੇ ਇਸ ਜਿਹੜੇ ਨੇਕ ਕੰਮ ਆ, ਜਿਹੜਾ ਇਸ ਸਮਾਜਿਕ ਸਾਡਾ ਧਾਰਮਿਕ ਜੋ ਅਸੀਂ ਇੱਕ ਕੰਮ ਲੈ ਕੇ ਚੱਲੇ ਹਾਂ, ਜੋ ਸੇਵਾ ਲੈ ਕੇ ਚੱਲੇ ਹਾਂ, ਉਹਦੇ ਵਿੱਚ ਮੇਰੇ ਨਾਲ ਖੜ੍ਹੇ ਆ। ਅਤੇ ਮੈਂ ਵਿਨੀਤ ਜੋਸ਼ੀ ਜੀ ਦਾ ਤਹਿ ਦਿਲ ਤੋਂ, ਮੰਨ ਲਓ ਮੈਂ ਉਹਨਾਂ ਨੂੰ, ਲਵ you Joshi ਜੀ।
ਇਸ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਇੱਕ ਬੀਬੀ ਵੱਲੋਂ ਕੀਤੀ ਜਾਂਦੀ ਹੈ, ਜਦੋਂ ਤੁਹਾਡੀ ਖਾਸ ਤੌਰ ਦੇ ਉੱਤੇ ਚਰਚਾ ਛਿੜਦੀ ਹੈ ਕਿ ਤੁਸੀਂ Ayodhya ਜਾ ਕੇ ਲੰਗਰ ਲਾਉਂਗੇ, ਬੀਬੀ ਇੱਕ ਵਾਰ ਫਿਰ ਪ੍ਰੈਸ ਕਾਨਫਰੰਸ ਕਰਦੀ ਹੈ। ਉਸ ਤੋਂ ਪਹਿਲਾਂ ਬਾਬਾ ਗੁਲਾਬ ਸਿੰਘ ਦਾ ਮਸਲਾ ਉੱਠਦਾ, ਉੱਥੇ ਵੀ ਤੁਹਾਡੇ ਤੋਂ ਇਹ ਸਵਾਲ ਹੁੰਦੇ ਨੇ ਕਿ ਤੁਹਾਡੇ ਖਿਲਾਫ ਬਲਾਤਕਾਰ ਦੇ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੈ, ਤੁਹਾਡੇ ਤੇ 376 ਦਾ ਪਰਚਾ ਦਰਜ ਹੈ, ਉਸ ਦੀ ਸਫਾਈ ਕਦੋਂ ਦਓਗੇ, ਉਸ ਦੇ ਉੱਤੇ ਚਰਚਾ ਕਦੋਂ ਕਰੋਗੇ? ਕਿਉਂਕਿ ਅਕਸਰ ਹੁੰਦਾ ਜਿਨ੍ਹਾਂ ਤੇ 376 ਦਾ ਪਰਚਾ ਉਹ ਅੰਦਰ ਹੁੰਦੇ ਨੇ, ਤੁਸੀਂ ਅਜੇ ਤੱਕ ਜੇਲ੍ਹ ਦਾ ਮੂੰਹ ਤੱਕ ਨਹੀਂ ਵੇਖਿਆ।
ਦੇਖੋ, ਜਿਨ੍ਹਾਂ ਨੇ ਜ਼ੁਲਮ ਕਰਿਆ ਹੋਵੇ, ਜਿਹਨੇ ਅਪਰਾਧ ਕੀਤਾ ਹੋਵੇ, ਕ੍ਰਾਈਮ ਕਰਿਆ ਹੋਵੇ, ਉਹਨਾਂ ਲੋਕਾਂ ਨੂੰ ਕਦੇ ਵੀ ਸਾਡੇ ਦੇਸ਼ ਦਾ ਕਾਨੂੰਨ ਬਾਹਰ ਨਹੀਂ ਛੱਡਦਾ। ਇਹ ਜਿਹੜੇ ਲੋਕ ਨੇ, ਇਹ ਇੱਕ ਦੁਖੀ ਦੇ ਲੋਕ ਨੇ। ਜੇ ਮੈਂ ਕਹਾਂ ਤਾਂ ਜੇ ਮੈਂ ਕੱਪੜੇ ਝਾੜਦਾ ਸ਼ਾਇਦ ਉਹਦੇ ਬਰਾਬਰ ਵੀ ਨਹੀਂ ਹੈਗੇ ਇਹ। ਸੋ ਇਹਨਾਂ ਦਾ ਪਾਰਟ ਕੀ ਹੈਗਾ ਕਿ ਇਹ ਆਪਣੇ ਆਪ ਨੂੰ ਇੱਕ ਹੀਪ ਦੇਣ ਵਾਸਤੇ ਮੇਰੇ ਪਿੱਛੇ ਲੱਗੇ ਹੋਏ ਨੇ ਵੀ ਅਸੀਂ ਕਿਤੇ ਨਾ ਕਿਤੇ ਫੇਮਸ ਹੋ ਜਾਈਏ ਜਾਂ ਕੋਈ ਗੱਲਬਾਤ ਹੋ ਜਾਈਏ। ਦੂਸਰਾ ਪਾਰਟ ਆ ਜਾਂਦਾ, ਇਹ ਇੱਕ ਅਜਿਹੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਸੀਗੀਆਂ ਜੋ ਪਿਛਲੇ ਲੰਬੇ ਸਮੇਂ ਤੋਂ। ਕਿਉਂ? ਕਿਉਂਕਿ ਮੇਰਾ ਜਿਹੜਾ ਵਿਚਰਨਾ ਜਿਹੜਾ ਹੈਗਾ ਸਨਾਤਨੀ ਸਾਧੂਆਂ ਦੇ ਨਾਲ ਬਹੁਤ ਜ਼ਿਆਦਾ ਹੈਗਾ। ਮੇਰਾ ਪਿਆਰ ਆ ਸਾਰੇ ਸੰਸਾਰ ਭਰ ਦੇ ਸਾਧੂਆਂ ਦੇ ਨਾਲ, ਚਾਹੇ ਉਹ ਜੈਨੀ ਹੋਣ, ਬੋਧੀ ਹੋਣ, ਉਦਾਸੀ ਹੋਣ, ਚਾਹੇ ਅਖਾੜਿਆਂ ਵਾਲੇ ਜਾਂ ਸਾਡੀਆਂ nihang singh ਜਥੇਬੰਦੀਆਂ ਹੋਣ, ਮੈਂ ਸਾਰਿਆਂ ਦੇ ਨਾਲ ਉਨਾ ਹੀ ਪਿਆਰ ਰੱਖਦਾ ਜਿੰਨਾ ਮੈਂ ਆਪਣੇ ਗੁਰਸਿੱਖਾਂ ਦੇ ਨਾਲ ਰੱਖਦਾ।
ਉਹਨਾਂ ਨੂੰ ਲੈ ਕੇ ਪਿੱਛੇ ਇੱਕ ਕੋਈ ਜਿਹੜਾ ਟੀਮ ਜਿਹੜੀ ਵਰਕ ਕਰ ਰਹੀ ਹੈ, ਜਿਹੜੀ ਕਿਸੇ ਨਾ ਕਿਸੇ ਢੰਗ ਨਾਲ ਮੈਨੂੰ ਦੱਬਣਾ ਚਾਹੁੰਦੀ ਹੈ। ਫਿਰ ਤੁਹਾਨੂੰ ਗਾਣਾ ਵੀ ਯਾਦ ਆ ਜਾਣਾ ਕਿ ਦੱਬਦਾ ਕਿੱਥੇ ਹੈ। ਸੋ ਇੱਕ ਕਾਨੂੰਨ ਕੀ ਕਹਿੰਦਾ ਕਿ ਅਗਰ ਤੁਹਾਨੂੰ ਬੀਬੀ ਕੋਈ ਤੁਹਾਡੇ ਅਗੇਂਸਟ ਕੰਪਲੇਂਟ ਕਰਦੀ ਆ, ਤੁਸੀਂ FIR ਕਰੋ, ਇਨਕੁਆਰੀ ਬਾਅਦ ਚ ਕਰਨੀ ਆ। FIR ਹੋ ਜਾਣਾ 2 ਸਾਲ ਪੁਰਾਣੀ ਗੱਲ ਹੈ।
ਇੱਕ ਚਰਚਾ ਹੋਰ ਵੀ ਹੁੰਦੀ ਹੈ ਉਹਦੇ ਵਿੱਚ ਕਰਕੇ FIR ਕਰੋ, ਗ੍ਰਿਫਤਾਰੀ ਪਾਓ ਤੇ ਉਸ ਤੋਂ ਬਾਅਦ ਜਾਂਚ ਹੋਏਗੀ।
ਹਾਂ, ਬਿਲਕੁਲ। ਇਹਦੇ
ਬਾਬਾ ਹਰਜੀਤ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਪੈਂਦੀ, ਕਹਿੰਦੇ ਕਿਉਂਕਿ BJP ਦੇ ਨਾਲ ਬਹੁਤ ਗੂੜ੍ਹੇ ਸਬੰਧ ਨੇ, RSS ਦੇ ਨਾਲ ਬਹੁਤ ਗੂੜ੍ਹੇ ਸਬੰਧ ਨੇ, ਇਸ ਕਰਕੇ ਚੰਡੀਗੜ੍ਹ ਦੇ ਥਾਣੇ ਦੇ ਵਿੱਚੋਂ ਗ੍ਰਿਫਤਾਰੀ ਨਹੀਂ ਪਾਈ ਜਾਂਦੀ ਬਾਬਾ ਹਰਜੀਤ ਦੀ।
ਦੇਖੋ, ਇਹਦੇ ਸਵਾਲ ਤੁਸੀਂ ਜਿਹੜੇ ਕਿ ਉਸ ਸਮੇਂ ਦੀ ਗੱਲ ਕਰਦੇ, 2 ਸਾਲ ਪੁਰਾਣੀ। ਗ੍ਰਿਫਤਾਰੀ ਤਦ ਹੁੰਦੀ ਹੈ ਜੇ ਬੰਦਾ ਅਪਰਾਧੀ ਹੋਵੇ। ਜਦੋਂ ਤੁਹਾਡੇ ਕੋਲ ਬਹੁਤ ਸਾਰੇ ਅਜਿਹੇ ਸਬੂਤ ਨੇ ਜਿਹੜੇ ਦਰਸਾਉਂਦੇ ਨੇ ਕਿ ਇਹ ਬੰਦਾ ਨਿਰਦੋਸ਼ ਹੈ ਤੇ ਇਹਨੂੰ ਫਸਾਇਆ ਜਾ ਰਿਹਾ, ਤੁਸੀਂ ਕਿਵੇਂ ਕਹਿ ਸਕਦੇ ਆ? ਤੁਸੀਂ ਕਿਸੇ ਨੂੰ ਉਸ ਸਮੇਂ ਤੱਕ, ਜਦ ਤੱਕ ਤੁਹਾਨੂੰ ਕੋਰਟ ਤੁਹਾਨੂੰ ਮੁਜਰਮ ਨਹੀਂ ਕਰਾਰ ਦਿੰਦੀ, ਉਸ ਸਮੇਂ ਤੱਕ ਕੋਈ ਵੀ ਜਿਹੜਾ ਹੈਗਾ ਚੈਨਲ ਜਾਂ ਕੋਈ ਆਮ ਪਰਸਨ ਉਹਨੂੰ ਅਪਰਾਧੀ ਨਹੀਂ ਕਹਿ ਸਕਦਾ।
ਮੇਰੇ ਤੇ 376 ਦਾ ਪਰਚਾ ਦਰਜ ਹੋ ਜਾਵੇ, ਮੈਂ ਥਾਣੇ ਦੇ ਵਿੱਚ ਇਨਕੁਆਇਰੀ ਲਈ ਜਾਣਾ। ਤੁਸੀਂ ਥਾਣੇ ਇਨਕੁਆਇਰੀ ਲਈ ਗਏ ਹੋ?
ਮੈਂ ਥਾਣੇ ਕਿਉਂ ਨਹੀਂ ਗਿਆ? ਸਭ ਤੋਂ ਪਹਿਲਾਂ ਜਦੋਂ ਇਹ ਗਏ ਨੇ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਗਿਆ, ਇਕੱਲਾ ਥਾਣੇ ਨਹੀਂ ਗਿਆ। ਮੈਂ ਵੱਖ-ਵੱਖ ਜਥੇਬੰਦੀਆਂ ਕੋਲ ਵੀ ਗਿਆ, ਤਾਂ ਜੋ ਕਿ ਉੱਥੇ ਮੈਂ ਆਪਣੇ ਪ੍ਰੂਫ ਲੈ ਕੇ ਗਿਆ ਸੀਗਾ ਕਿ ਇਹ ਜਿਹੜੇ ਲੋਕ ਨੇ ਫਸਾ ਰਹੇ ਨੇ, ਬਲੈਕਮੇਲਿੰਗ, ਉਹਨਾਂ ਦੇ ਪ੍ਰੂਫ ਸੀਗੇ। ਉਹ ਪ੍ਰੂਫ ਫਿਰ ਕੋਰਟ ਨੇ ਐਕਸੈਪਟ ਕੀਤੇ। ਜਿਹੜੀ ਟੋਟਲ ਇਨਕੁਆਇਰੀ ਕੋਰਟ ਨੇ ਇਹ ਮਾਰਕ ਕਰਦੇ ਇਹਨੂੰ। ਤੁਸੀਂ ਜਦੋਂ ਪਰਚਾ ਹੋ ਜਾਵੇ, ਇਹ ਪੁਲਿਸ ਦੇ ਹੱਥ ਨਹੀਂ ਰਹਿੰਦਾ, ਇਹ ਕੋਰਟ ਮਾਰਕ ਕਰਦਾ। ਕੋਰਟ ਦੇ ਜਿਹੜਾ ਕੇਸ ਆ, ਉਹ ਕੋਰਟ ਹੀ ਦੇਖਦਾ। ਫਿਰ ਮਾਨਯੋਗ ਜਿਹੜੇ ਵੱਡੇ ਆਫੀਸਰਸ ਨੇ, ਉਹਨਾਂ ਦੀ ਨਿਗਰਾਨੀ ਦੇ ਵਿੱਚ ਇਹਨਾਂ ਲੋਕਾਂ ਨੇ ਦੋ ਵਾਰ ਇਨਕੁਆਇਰੀ ਕਰਵਾਈ ਆ, ਆਫੀਸਰ ਚੇਂਜ ਕਰਾ ਕੇ, ਲੇਕਿਨ ਉੱਥੇ ਇਹ ਫਿਰ ਫੇਲ ਹੋ ਗਏ ਕਿ ਇਹ ਝੂਠੇ ਸੀਗੇ ਤੇ ਦਾਸ ਦਾ ਉਹ ਪਰਚਾ ਆਲਰੇਡੀ ਕੈਂਸਲ ਪਹਿਲਾਂ ਪੁਰਾਣਾ ਹੋਇਆ ਵਾ। ਹੁਣ ਉਹਨੂੰ ਕੀ ਹੈਗਾ, ਜਦੋਂ ਕੋਈ ਪੁਲਿਸ ਜਾਂ ਕੋਰਟ ਤੁਹਾਡੀ ਸੁਣਵਾਈ, ਜਦੋਂ ਤੁਹਾਡਾ ਪਰਚਾ ਕੋਰਟ, ਪੁਲਿਸ ਤੋਂ ਬਾਅਦ ਕੋਰਟ 'ਚ ਜਾਂਦਾ, ਕੋਰਟ ਦੇ ਉੱਪਰ ਤਾਂ ਕੋਈ ਚੀਜ਼ ਨਹੀਂ ਹੈ। ਤੇ ਜਦੋਂ ਕੋਰਟ ਦੇ ਉੱਪਰ ਹੈ ਤਾਂ ਫਿਰ ਪ੍ਰੈਸ ਕਾਨਫਰੰਸ ਕਾਹਦੇ ਵਾਸਤੇ? ਜਾਂ ਤੁਸੀਂ ਕਾਨੂੰਨੀ ਲੜਾਈ ਲੜ ਰਹੇ ਹੋ, ਕਾਨੂੰਨ ਦੇ ਵਿੱਚ ਜਾ ਰਹੇ ਹੋ ਤੁਸੀਂ, ਇਹਦਾ ਮਤਲਬ ਤੁਹਾਨੂੰ ਕੋਰਟ ਤੇ ਭਰੋਸਾ ਨਹੀਂ ਹੈਗਾ। ਜੋ ਕੋਰਟ ਦਾ ਫੈਸਲਾ ਹੈ, ਉਹ ਤੇ ਤੁਹਾਨੂੰ ਭਰੋਸੇ, ਤੁਸੀਂ ਕਾਨੂੰਨ ਤੇ ਬਾਹਰ ਜਾ ਕੇ ਜਿਹੜੇ ਲੋਕ ਖਬਰਾਂ ਬਣਾ ਕੇ ਲਾ ਰਹੇ ਨੇ, ਉਹ ਜਿਹੜੇ ਨੇ ਉਹ ਇਸ ਕਾਨੂੰਨ ਨੂੰ ਨਹੀਂ ਐਕਸੈਪਟ ਹੀ ਨਹੀਂ ਕਰਦੇ। ਉਹ ਹਿੰਦੁਸਤਾਨ ਦੇ ਕਾਨੂੰਨ ਨੂੰ ਮੰਨਣ ਵਾਲੇ ਲੋਕ ਨਹੀਂ ਹੈਗੇ।
ਤੁਸੀਂ ਐਕਸੈਪਟ ਕਰਦੇ ਹੋ ਕਾਨੂੰਨ ਨੂੰ? 376 ਦਾ ਪਰਚਾ ਕਹਿੰਦੇ ਬਾਬਾ ਹਰਜੀਤ ਦੇ ਉੱਤੇ ਹੁੰਦਾ ਹੈ ਤੇ ਉਹ ਨਾ ਥਾਣੇ ਦੇ ਵਿੱਚ ਗਏ ਨੇ। ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਕਦੇ ਥਾਣੇ ਨਹੀਂ ਗਏ, ਕਦੇ ਕੋਰਟ ਦੇ ਵਿੱਚ ਨਹੀਂ ਪਹੁੰਚੇ। ਜਦੋਂ ਕੋਰਟ ਦੇ ਵਿੱਚ ਸੰਮਣ ਹੁੰਦੇ ਨੇ, ਸੰਮਣਾਂ ਤੱਕ ਦਾ ਜਵਾਬ ਨਹੀਂ ਜਾਂਦਾ।
ਇਹਨੂੰ ਜਿਹੜੇ ਜਿਹੜੇ ਲੋਕਾਂ ਨੇ ਇਹ ਵੀਡੀਓ ਚਲਾਈ ਆ, ਉਹਨਾਂ ਮੈਂ ਨੌਨਸੈਂਸ ਲੋਕਾਂ ਨੂੰ ਕਹੂੰਗਾ, ਪੰਜਾਬੀ 'ਚ ਕਹਿੰਦਾ, ਕਿਉਂਕਿ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਸਮਝ ਨਹੀਂ ਹੈਗੀ। ਕਿਆ ਉਹ ਥਾਣੇ ਦੇ ਵਿੱਚ ਜਾ ਕੇ ਉਹਨਾਂ ਨੇ ਡਾਕੂਮੈਂਟਸ ਚੈੱਕ ਕਰੇ ਨੇ ਜਾਂ ਇਹਨਾਂ ਦੀ ਇਹਨਾਂ ਨੇ ਪੜਤਾਲ ਕੀਤੀ ਆ? ਇਹਨਾਂ ਨੇ ਚੱਕ ਕੇ ਬੂਥਾ ਪ੍ਰੈਸ ਕਾਨਫਰੰਸ ਬਿਠਾ ਕੇ ਇਸ ਚੀਜ਼ ਨੂੰ ਕਿਉਂ ਕੀਤਾ? ਕਿਉਂਕਿ ਮੈਂ ਸਿੱਖੀ ਦਾ ਜਿਹੜਾ ਬੂਟਾ ਮਹਾਰਾਜ ਨੇ ਲਾਇਆ, ਉਸ ਲੰਗਰ ਨੂੰ ਲੈ ਕੇ Ayodhya 'ਚ ਜਾ ਰਿਹਾ।
ਇਹ ਜਿਹੜੇ ਲੋਕ ਨੇ, ਇਹ ਪਿੱਛੇ ਕਿਸੇ ਵੱਡੀ ਧਿਰ ਤੋਂ, ਬੜੀਆਂ ਏਜੰਸੀਆਂ ਦੇ ਹੱਥ ਕੰਡੇ ਨੇ, ਜਿਹੜੇ ਹਰਜੀਤ ਸਿੰਘ ਨੂੰ ਗੇਰਨ ਵਾਸਤੇ ਤਾਂ ਇਹਨਾਂ ਨੇ ਬੜਾ ਜ਼ੋਰ ਲਾਇਆ, ਪਰ ਨਹੀਂ, ਜਿਹਦੇ ਪਰਮੇਸ਼ਵਰ ਦਾ ਹੱਥ ਹੋਵੇ ਉਹਦਾ ਕੀ ਬਲ ਬਾਂਕਾ ਕੋਈ ਕਰ ਸਕਦਾ।
ਤੁਸੀਂ Ayodhya ਹੀ ਕਿਉਂ ਚੁਣਿਆ? ਸ਼ਹੀਦੀ ਦਿਹਾੜਾ ਚੱਲ ਰਹੇ ਨੇ, ਸ਼ਹੀਦੀ ਸਭਾਵਾਂ ਚੱਲ ਰਹੀਆਂ ਨੇ ਚਮਕੌਰ ਸਾਹਿਬ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਉੱਧਰ ਕਿਉਂ ਨਹੀਂ ਰੁਕੀ?
ਇਹ ਜਿਹੜੇ ਮੀਡੀਆ ਵਾਲੇ ਨੇ, ਇਹਨਾਂ ਦੀ ਕੋਈ ਜ਼ਮੀਰ ਨਹੀਂ ਹੁੰਦੀ। ਜਿਹੜੇ ਲੋਕ ਅੱਜ ਇਹ ਗੱਲਾਂ ਕਰਦੇ ਨੇ, ਕੁਛ ਚੁਣਵੇਂ ਹੀ ਲੋਕ ਅਜਿਹੇ ਨੇ, ਜੇ ਉੱਥੇ ਚਲੇ ਜਾਣਾ ਫਤਿਹਗੜ੍ਹ ਸਾਹਿਬ, ਉੱਥੇ ਕਹੀ ਜਾਣਾ ਇਹਨਾਂ ਨੂੰ ਸ਼ਹਾਦਤ ਨਹੀਂ ਯਾਦ ਹੈਗੀ, ਇਹ ਉੱਥੇ ਜਲੇਬੀਆਂ ਵਰਤਾ ਰਹੇ ਨੇ, ਉੱਥੇ ਲੱਡੂ ਵੰਡ ਰਹੇ ਨੇ, ਪਕੌੜੇ ਚਲਾ ਰਹੇ ਨੇ, ਫਿਰ ਉੱਧਰ ਨੂੰ ਆ ਜਾਣਾ। ਤੁਸੀਂ ਕਿੱਥੇ ਕਿੱਥੇ ਜੀਣ ਦੇ ਦੋਗੇ? ਇਸ ਕਰਕੇ Ayodhya ਸਾਡੇ ਬਜ਼ੁਰਗ ਗਏ ਨੇ, ਇੱਕ ਵੀ ਸਿੱਖ ਨੇ ਬਾਂਹ ਖੱਡ ਕੇ ਉਸ ਗੱਲ ਨੂੰ ਨਹੀਂ ਕਿਹਾ ਹੈਗਾ। ਜੇ ਮਹਾਰਾਜ ਨੇ ਮੈਨੂੰ ਬਲ ਬਖਸ਼ਿਆ, ਮੇਰੇ 'ਤੇ ਉਹ ਸੇਵਾ ਲੈ ਰਹੇ ਨੇ, ਅਤੇ ਮੈਨੂੰ ਮਾਣ ਆ ਕਿ ਮੈਂ ਉਸ ਪਰਿਵਾਰ ਦਾ ਹਿੱਸਾ ਹਾਂ, ਉਸ ਗੁਰੂ ਨਾਨਕ ਦੇ ਘਰ ਨੂੰ ਲੈ ਕੇ ਚੱਲੇ, ਤਾਂ ਮੈਨੂੰ ਇਸ ਚੀਜ਼ ਦਾ ਪ੍ਰਾਊਡ ਹੈ।
ਤੁਹਾਡੀ ਮੈਂ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਹਿ ਰਹੇ ਸੀ ਕਿ ਸਨਾਤਨ ਜਿਹੜਾ ਇਹ ਉਹ ਸਿੱਖਾਂ ਦੇ ਜਿਹੜੇ ਸਾਰੇ ਜਦੋਂ ਜਨਮ ਲੈਂਦੇ ਨੇ, ਜਦੋਂ ਬ੍ਰਹਿਮੰਡ ਬਣਦਾ, ਧਰਤੀ ਬਣਦੀ ਹੈ, ਸਾਰੇ ਸਨਾਤਨੀ ਸੀ। ਇਸ ਗੱਲ ਦੇ ਉੱਤੇ ਹਜੇ ਵੀ ਖੜ੍ਹੇ ਹੋ ਕਿ ਸਾਰੇ ਸਨਾਤਨੀ?
ਬਿਲਕੁਲ, ਮੈਂ ਉਸ ਚੀਜ਼ 'ਤੇ ਬਿਲਕੁਲ ਕਹਿ ਰਿਹਾ, ਜਦੋਂ ਧਰਤੀ 'ਤੇ ਅਸੀਂ ਸਾਰੇ ਪੈਦਾ ਹੋਏ ਹਾਂ, ਕੌਣ ਪੈਦਾ ਹੋਇਆ? ਜਦੋਂ ਤੁਸੀਂ ਇਤਿਹਾਸ ਪੜ੍ਹਦੇ ਆ ਤਾਂ ਦੇਖਿਆ ਜਾਂਦਾ ਕਿ ਇੱਕ ਪਾਸੇ ਦੇਵਤੇ ਪੈਦਾ ਕਰਿਆ ਪਰਮਾਤਮਾ, ਦੂਸਰੇ ਪਾਸੇ ਕੀ ਕਰਦਾ, ਦੈਂਤ ਪੈਦਾ ਹੁੰਦੇ ਨੇ। ਜਦੋਂ ਫਿਰ ਉਹਦੇ ਬਾਅਦ ਇਹ ਲਿਖਿਆ ਜਾਂਦਾ ਹੈਗਾ ਕਿ ਫਿਰ ਚੰਡੀ ਪ੍ਰਗਟ ਹੁੰਦੀ ਹੈ, ਫਿਰ ਯੁੱਧ ਹੁੰਦਾ, ਫਿਰ ਦੁਸ਼ਟ ਦਮਨ ਜੀ ਪ੍ਰਗਟ ਹੁੰਦੇ ਨੇ। ਤਾਂ ਦੁਸ਼ਟ ਦਮਨ ਜੀ ਕੌਣ ਨੇ? ਕਲਗੀਧਰ ਪਾਤਸ਼ਾਹ ਜੀ ਨੇ। ਇਸ ਗੱਲ ਕਰਕੇ ਤੁਸੀਂ ਜਿਹੜੇ ਲੋਕ ਨੇ, ਜਿਹੜੇ ਕੁਛ ਅਜਿਹੇ ਲੋਕ ਨੇ ਜਿਹੜੇ ਦਸਮ ਦੀ ਬਾਣੀ ਨੂੰ ਮੰਨਦੇ ਹੀ ਨਹੀਂ ਹੈਗੇ। ਮੈਂ ਸਨਾਤਨ ਦਾ ਵੀ ਉਨਾ ਹੀ ਸਤਿਕਾਰ ਕਰਦਾ ਜਿੰਨਾ ਮੈਂ ਸਿੱਖ।
ਬਾਣੀ ਤਾਂ ਮੂਰਤੀ ਪੂਜਾ ਦਾ ਵੀ ਵਿਰੋਧ ਕਰਦੀ ਹੈ, ਤੁਸੀਂ ਉਸ ਦੇ ਉੱਤੇ ਕਿਉਂ ਨਹੀਂ ਖੜਦੇ?
ਭਗਤ ਧੰਨਾ ਜੀ ਬਾਣੀ ਦੇ ਵਿੱਚ ਬੈਠੇ ਨੇ ਅਤੇ ਉਹਨਾਂ ਨੇ ਪੱਥਰ ਤੋਂ ਰੱਬ ਪਾਇਆ। ਕਿਆ ਇਹ ਗੱਲ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ?
ਤੁਸੀਂ ਦਸਮ ਪਿਤਾ ਨੂੰ ਮੰਨਦੇ ਹੋ, ਉਹਨਾਂ ਦੀ ਬਾਣੀ ਨੂੰ ਮੰਨਦੇ ਹੋ?
ਮੈਂ ਦਸਮ ਪਾਤਸ਼ਾਹ ਦਾ ਪੁੱਤ ਮੈਂ ਆ, ਨਾ ਕਿ ਮੈਨੂੰ ਸਵਾਲ ਕਰਨ ਵਾਲਾ ਦਸਮ ਦਾ ਪੁੱਤ ਆ। ਮੈਂ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤ ਆ, ਆਪ ਜੀ ਨਹੀਂ ਹੈਗੇ।
ਦਸਮ ਗ੍ਰੰਥ ਦੇ ਵਿੱਚ ਇਹ ਗੱਲ ਆਉਂਦੀ ਹੈ, ਕਹਿੰਦੇ ਨੇ ਕਿ ਮੈਂ ਨਾ ਗਣੇਸ਼ ਪ੍ਰਥਮ ਮਨਾਇਓ, ਕਿਸ਼ਨ ਬਿਸ਼ਨ ਕਬੂ ਨਾ ਧਿਆਇਓ। ਇਹ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਆਉਂਦੀਆਂ ਨੇ ਲਾਈਨਾਂ।
ਲੇਕਿਨ ਇਹ ਜਿਹੜੀਆਂ ਬਾਣੀ ਦੀਆਂ ਕੁਛ ਇੱਕ ਤੁਕ ਨੂੰ ਲੈ ਕੇ ਤੁਸੀਂ ਕਿਸੇ ਚੀਜ਼ ਦੀ ਪੂਰੀ ਵਿਆਖਿਆ ਨਹੀਂ ਕਰ ਸਕਦੇ। ਤੁਸੀਂ ਇੱਕ ਚੀਜ਼ ਨੂੰ ਲੈ ਕੇ ਉਹਨੂੰ ਹਾਈਲਾਈਟ ਕਰਕੇ ਤੁਸੀਂ ਲੋਕਾਂ ਨੂੰ ਲੜਾਉਣ ਦੀ ਗੱਲ ਕਰੋ ਤਾਂ ਇੱਦਾਂ ਦਾ ਪਾਰਟ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ ਨੇ, ਜਿੱਥੇ ਕ੍ਰਿਸ਼ਨ ਦੀ ਤੁਸੀਂ ਗੱਲ ਕਹੀ ਆ, ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ, ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰਜੀ ਆਏ। ਜਦੋਂ ਸੁਦਾਮਾ ਜੀ ਮਿਲਣ ਗਏ ਤਾਂ ਉਸ ਸਮੇਂ ਕ੍ਰਿਸ਼ਨ ਜੀ ਮਹਾਰਾਜ ਆਪਣੇ ਸਿੰਘਾਸਣ ਤੋਂ ਛੱਡ ਕੇ ਉਹਨਾਂ ਨੂੰ ਆਏ, ਉਹਨਾਂ ਨੂੰ ਆਸਣ 'ਤੇ ਬਿਠਾਇਆ, ਉਹਨਾਂ ਦੇ ਚਰਨ ਧੋਏ, ਉਹਨਾਂ ਨੂੰ ਆਪਣਾ ਤਿਲਕ ਕੀਤਾ। ਸੋ ਅਜਿਹੀਆਂ ਜਿਹੜੀਆਂ ਬਾਣੀ ਦੀਆਂ ਤੁਕਾਂ ਨੇ, ਇਹਨਾਂ ਨੂੰ ਪ੍ਰੈਜ਼ੈਂਟ ਕਰੋ ਜਿਹਦੇ ਨਾਲ ਦੇਸ਼ ਦੇ ਵਿੱਚ, ਸਾਡੇ ਸਮਾਜ ਵਿੱਚ ਆਪਸੀ ਪਿਆਰ ਵਧੇ।
ਉਹ ਬਾਣੀ ਦੀ ਤੁਕ ਨਹੀਂ ਹੈ ਬਾਬਾ ਜੀ, ਉਹ ਇੱਕ ਇਤਿਹਾਸ ਦੱਸਿਆ ਗਿਆ, ਇਤਿਹਾਸ ਦੇ ਤੌਰ ਦੇ ਉੱਤੇ ਦੱਸਿਆ ਗਿਆ।
ਮੈਂ ਜਿਹੜੀ ਜੋ ਤੁਸੀਂ ਦੱਸ ਰਹੇ ਹੋ,
ਮੈਂ ਅਸਲ 'ਚ ਗੁਰਬਾਣੀ ਤੁਕ ਦੱਸੀ ਹੈ। ਦੂਸਰੀ ਗੁਰੂ ਨਾਨਕ ਸਾਹਿਬ ਦਾ ਜ਼ਿਕਰ ਕੀਤਾ, ਗੁਰੂ ਨਾਨਕ ਸਾਹਿਬ ਭਾਈ ਕੁਛ ਇਹ ਕਹਿ ਦਿੰਦੇ ਨੇ, ਕਹਿੰਦੇ ਕਿ ਨਾ ਮੈਂ ਹਿੰਦੂ ਨਾ ਮੈਂ ਮੁਸਲਮਾਨ।
ਦੇਖੋ ਪੁੱਤ, ਗੱਲ ਇਦਾਂ ਦਾ ਹੈਗਾ ਕਿ ਹਿੰਦੂ ਤੇ ਮੈਂ ਮੁਸਲਮਾਨ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ ਹੈਗਾ। ਮੈਂ ਗੱਲ ਸਿੱਖ ਤੇ ਸਨਾਤਨ ਦੀ ਕਰ ਰਿਹਾ। ਮੈਂ ਗੱਲ ਸਿੱਖ ਤੇ ਸਨਾਤਨ ਦੀ ਗੱਲ। ਅਗਰ ਤੁਸੀਂ ਇਹਦੀ ਜਾਣਕਾਰੀ, ਫਿਰ ਤੁਹਾਨੂੰ ਜੈਨੀਆਂ ਦਾ ਇਤਿਹਾਸ ਪੜ੍ਹਨਾ ਪੈਣਾ, ਫਿਰ ਤੁਸੀਂ ਬੁੱਧਾਂ ਦੇ ਕੋਲ ਜਾਓਗੇ। ਇਹ ਜਿੰਨੇ ਵੀ ਜਿਹੜੇ ਨੇ, ਇਹ ਸਨਾਤਨ ਦੇ ਵਿੱਚੋਂ ਨਿਕਲੇ ਹੋਏ, ਚਾਹੇ ਕੋਈ ਜੈਨੀ ਬਣ ਗਿਆ, ਨਾਥ ਬਣ ਗਏ, ਜੋਗੀ ਬਣ ਗਏ, ਇਹ ਅਲੱਗ-ਅਲੱਗ ਲੋਕ ਨੇ, ਆਪਣੇ ਆਪਣੇ ਨਾਮ ਦੇ ਨਾਲ ਪਰਚਾਉਂਦੇ ਨੇ। ਜਿਵੇਂ ਤੁਸੀਂ ਸਮਾਜ 'ਚ ਵਿਚਰੋਗੇ, ਤੁਸੀਂ ਆਪਣੇ ਨਾਮ ਨਾਲ ਵਿਚਰੋਗੇ, ਆਪਣੇ ਪਿਓ ਦੇ ਨਾਮ ਦੇ ਨਾਲ ਵਿਚਰੋਗੇ, ਉਹਨਾਂ ਦਾ ਨਾਮ ਤੁਹਾਡੇ ਨਾਲ ਲਗਾ ਕੇ ਹੀ ਚੱਲਿਆ ਜਾਂਦਾ ਹੈ। ਇਸੇ ਗੱਲ ਕਰਕੇ ਜਿਹੜੀਆਂ ਇਹੋ ਜਿਹੀਆਂ ਕੰਟਰੋਵਰਸੀ ਦੀਆਂ ਜਿਹੜੀਆਂ ਗੱਲਾਂ ਲੋਕੀ ਕਰਦੇ ਨੇ, ਉਹਨਾਂ ਨੂੰ ਨਾ ਤਾਂ ਗੁਰਬਾਣੀ ਦਾ ਬੋਧ ਹੈ, ਨਾ ਹੀ ਉਹਨਾਂ ਨੇ ਜੀਵਨ ਦੇ ਵਿੱਚ ਕੋਈ ਅਜਿਹੀ ਘਾਲਣਾ ਜਾਂ ਉਹਨਾਂ ਦੇ ਪਰਿਵਾਰ ਨੇ ਕੀਤੀ ਹੈ ਕਿ ਉਹ ਜਾ ਕੇ ਸਮਾਜ ਵਿੱਚ ਇੱਕ ਪਿਆਰ ਦਾ ਸੁਨੇਹਾ ਪੈਦਾ ਕਰ ਸਕੇ।
ਤੁਹਾਡੇ ਜਦੋਂ ਵੇਸ਼ਭੂਸ਼ਾ ਦੇਖਦੇ ਆ, ਤੁਸੀਂ ਰੁਦਰਾਕਸ਼ ਵੀ ਪਾਇਆ ਹੋਇਆ, ਤੁਸੀਂ ਦੰਦ ਵੀ ਪਾ ਰੱਖਿਆ ਸੂਰ ਦਾ, ਤੁਸੀਂ ਦਮਾਲੇ ਦੇ ਵਿੱਚ ਗੁਲਾਬ ਦਾ ਫੁੱਲ ਵੀ ਸਜਾ ਰੱਖਿਆ, ਚੰਦ ਤੋੜਾ ਵੀ ਸਜਾ ਰੱਖਿਆ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਕਈ ਵਾਰ ਕਹਿੰਦੇ ਨੇ, ਕਹਿੰਦੇ ਕਿ ਬਾਬਾ ਐਕਟਰ ਵਾਲੀ ਫੀਲਿੰਗ ਦੇ ਵਿੱਚ ਰਹਿੰਦੇ ਨੇ ਬਾਬਾ ਜੀ।
ਮੈਨੂੰ ਇਸ ਚੀਜ਼ ਤੇ ਹੋਰ ਬਹੁਤ ਵਧੀਆ ਖੁਸ਼ ਆ ਕਿ ਮੈਨੂੰ ਇਸ ਨਜ਼ਰ ਦੇ ਨਾਲ ਲੋਕ ਪਿਆਰ ਕਰਦੇ ਨੇ। ਤਾਂ ਮੈਨੂੰ ਉਹਨਾਂ ਲੋਕਾਂ ਨੂੰ ਜਿਹੜੇ ਮੈਨੂੰ ਇਹ 'ਤੇ ਜਾਂ ਕੰਟਰੋਵਰਸੀ ਪੈਦਾ ਕਰਦੇ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਪਿਆਰ ਕਰਦਾ, ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਜਾਂ ਮੈਨੂੰ ਜਿਹੜੇ ਲੋਕ ਸਵਾਲ ਵੀ ਤਾਂ ਹੁੰਦੇ ਨੇ, ਹੁਣ ਕਿਸੇ ਦੀ ਵਾਈਫ ਸੰਧੂਰ ਪਾਉਂਦੀ ਹੈ, ਮੇਰੀ ਵਾਈਫ ਨਹੀਂ ਪਾਉਂਦੀ, ਤਾਂ ਇਹਦੇ ਵਿੱਚ ਮੈਂ ਕਿਸੇ ਦੀ ਦੇ ਨਾਲ ਕੰਪੈਰੀਜ਼ਨ ਕਿਉਂ ਕਰਾਂ?
ਗਾਲਾਂ ਨਹੀਂ ਕੱਢਦੇ, ਸਵਾਲ ਹੁੰਦੇ ਨੇ ਤੁਹਾਨੂੰ।
ਉਹਦੀ ਆਪਣੀ, ਮੇਰੇ ਗੁਰੂ ਸਾਹਿਬ ਦੀ ਕਿਰਪਾ ਹੈਗੀ ਆ। ਤੇ ਜੇ ਗੁਲਾਬ ਦਾ ਫੁੱਲ ਕਿਸੇ ਨੂੰ ਤੁਸੀਂ ਭੇਟ ਕਰਦੇ ਤਾਂ ਉਹ ਸਮਾਈਲ ਹੀ ਦੇਊਗਾ, ਤੁਹਾਨੂੰ ਗਾਲਾਂ ਤਾਂ ਨਹੀਂ ਕੱਢੂਗਾ। ਇਹ ਦਮਾਲਾ ਮੇਰੇ ਪਾਤਸ਼ਾਹ ਦੀ, ਸ਼ਹਿਨਸ਼ਾਹ ਦੀ ਸ਼ਾਨ ਹੈ, ਜਿਹਨੂੰ ਦੂਰ ਤੇ ਦੇਖ ਕੇ ਲੋਕ ਖੁਸ਼ ਹੁੰਦੇ ਨੇ ਤੇ ਲੋਕ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਦੇ ਨੇ। ਤੇ ਆ ਜਾਂਦੀ ਗੱਲ ਰੁਦਰਾਕਸ਼ਾਂ ਦੀ, ਮੈਨੂੰ ਨਹੀਂ ਲੱਗਦਾ ਸ਼ਾਇਦ ਇਹਦੇ ਨਾਲ ਦਾ ਰੁਦਰਾਕਸ਼ ਪਹਿਲਾਂ ਕਿਸੇ ਨੇ ਦੇਖਿਆ ਹੋਵੇ। ਖਾਸ ਕਰ ਮੈਂ ਸਿੱਖਾਂ ਦੀ ਗੱਲ ਕਰਦਾ, ਜਿਨ੍ਹਾਂ ਨੂੰ ਇਹਦਾ ਇਤਿਹਾਸ ਨਹੀਂ ਪਤਾ, ਇਸ ਰੁਦਰਾਕਸ਼ ਬਾਰੇ ਨਹੀਂ ਪਤਾ ਕਿ ਇਹ ਕਿੰਨੇ ਮੁਖੀ ਆ, ਕੀ ਇਹਦਾ ਲਾਭ ਆ ਕਿ ਨਹੀਂ ਹੈਗੇ, ਤਾਂ ਉਹਨਾਂ ਵਾਸਤੇ ਇਹ ਸਵਾਲ ਨੇ।
ਬਾਣੇ ਦੇ ਨਾਲ ਇਹਦਾ ਸੰਬੰਧ ਕੀ ਹੈ?
ਸ਼ਿੰਗਾਰ ਆ ਮੇਰਾ ਇਹ, ਸ਼ਿੰਗਾਰ ਆ ਇਹ।
ਬਾਣੇ ਦਾ ਸ਼ਿੰਗਾਰ ਤਾਂ ਕਹਿੰਦੇ ਕਿ ਹਥਿਆਰ ਹੁੰਦੇ ਸੀ, ਬਾਣੇ ਦਾ ਸ਼ਿੰਗਾਰ ਤਾਂ ਸ੍ਰੀ ਸਾਹਿਬਾਂ ਹੁੰਦੀਆਂ ਸੀ, ਬਾਣੇ ਦਾ ਸ਼ਿੰਗਾਰ ਤਾਂ ਕਮਰ ਕਸੇ ਦੇ ਵਿੱਚ ਲੱਗੇ ਹੋਏ ਜਿਹੜੇ ਹਥਿਆਰ ਹੁੰਦੇ ਸੀ ਉਹ ਹੁੰਦੇ ਸੀਗੇ।
ਮੈਂ ਤੁਹਾਨੂੰ ਆਪਣੇ ਖਜ਼ਾਨੇ ਦੇ ਸ਼ਾਸਤਰਾਂ ਦੇ ਦਰਸ਼ਨ ਕਰਾ ਦੂੰਗਾ। ਜੇ ਉਹਦੇ ਨਾਲ ਦੇ ਤੁਸੀਂ ਢਾਲਾਂ ਤੇ ਸ਼ਾਸਤਰ ਕਿਸੇ ਕੋਲ ਜਿਹੜੇ ਸਵਾਲ ਕਰਦੇ ਨੇ, ਤੇ ਮੈਂ ਇਹ ਗੱਲ ਗੁਰੂ ਸਾਹਿਬ ਤੇ ਮਾਫੀ ਮੰਗ ਕੇ ਕਹਾਂਗਾ, ਕਿਸੇ ਨੇ ਦੇਖੀਆਂ ਨਹੀਂ ਹੋਣਗੀਆਂ। ਇਹ ਤੁਸੀਂ ਆਪਣੇ, ਤੁਸੀਂ ਪਹਿਲਾਂ, ਤੁਸੀਂ ਬਾਅਦ ਚੋਂ ਲੈ ਲਿਓ, ਆ ਤੁਹਾਡੇ ਸਾਹਮਣੇ ਹੀ ਪਏ ਨੇ। ਤੁਸੀਂ ਉਹਨਾਂ ਦੇ ਦਰਸ਼ਨ ਸਾਰੀ ਸੰਗਤ ਨੂੰ ਕਰਾਇਓ। ਜਿੱਥੇ ਜਿੰਨਾ ਪਿਆਰ ਮੈਂ ਆਪਣੇ ਸ਼ਾਸਤਰਾਂ ਨੂੰ ਕਰਦਾ, ਤੇ ਮੈਂ ਕਹਿ ਸਕਦਾ ਸ਼ਾਇਦ ਹੀ ਧਰਤੀ ਤੇ ਕੋਈ ਕਰਦਾ ਹੋਵੇ।
ਤੁਸੀਂ ਇੰਟਰਵਿਊ ਜ਼ਿਕਰ ਕਰਦੇ ਹੋ ਕਿ ਮੇਰਾ ਚੰਦ ਤੋੜਾ ਵੀ ਸੋਨੇ ਦਾ, ਮੇਰੇ ਦਮਾਲੇ ਦੇ ਵਿੱਚ ਸਜਿਆ ਕੜਾ ਵੀ ਸੋਨੇ ਦਾ, ਤੇ ਗੁਰੂ ਸਾਹਿਬ ਨੇ ਤਾਂ ਸਰਬ ਲੋਹ ਦੇ ਨਾਲ ਜੋੜਿਆ ਸੀ।
ਨਹੀਂ ਨਹੀਂ, ਗੁਰੂ ਸਾਹਿਬ ਦੇ ਸ਼ਾਸਤਰ ਤੁਸੀਂ ਦੇਖੇ ਹੀ ਨਹੀਂ ਹੈਗੇ।
ਗੁਰੂ ਸਾਹਿਬ ਦੇ ਤੁਸੀਂ ਦਰਸ਼ਨ ਕਰੇ ਨਹੀਂ ਹੈਗੇ। ਇਹ ਲੋਕ ਕਿਤੇ ਦੇਖਣ ਤਾਂ ਕਲਗੀਧਰ ਪਾਤਸ਼ਾਹ ਵਰਗੇ ਸ਼ਾਸਤਰ ਧਰਤੀ 'ਤੇ ਕਿਸੇ ਕੋਲ ਹੈ ਹੀ ਨਹੀਂ ਹੈ, ਜਿਨ੍ਹਾਂ ਦੀ ਧਰਤੀ 'ਤੇ ਕੋਈ ਕੀਮਤ ਹੀ ਨਹੀਂ ਹੈ। ਮਹਾਰਾਜ ਦੇ ਮੋਸਟਲੀ ਸ਼ਾਸਤਰਾਂ 'ਤੇ ਸੋਨੇ ਦਾ ਵਰਕ ਕੀਤਾ ਗਿਆ। ਬਹੁਤ ਪੁਰਾਤਨ ਸ਼ਾਸਤਰ, ਬੁੱਢਾ ਦਲ ਕੋਲ ਉਹ ਖਜ਼ਾਨਾ ਸਿੱਖਾਂ ਦਾ, ਜਿੰਨੇ ਪੁਰਾਤਨ ਰਾਜੇ ਨੇ, ਜਿਹਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਤਰਾਂ ਦੀ ਗੱਲ, ਅਕਾਲੀ ਫੂਲਾ ਸਿੰਘ ਦੇ ਸ਼ਾਸਤਰ ਨੇ, ਉਹ ਸੋਨੇ ਦੀ ਉੱਪਰ ਕੰਮ ਕੀਤਾ ਗਿਆ।
ਹਰ nihang singh ਕਿਸੇ ਦਲ ਦੇ ਨਾਲ ਸੰਬੰਧ ਰੱਖਦੇ ਨੇ, ਕੋਈ ਤਰਨਾ ਦਲ ਦੇ ਨਾਲ ਆ, ਕੋਈ ਬੁੱਢਾ ਦਲ ਦੇ ਨਾਲ ਆ। ਬਾਬਾ ਹਰਜੀਤ ਸਿੰਘ ਕਿਹੜੇ ਦਲ ਦੇ ਨਾਲ ਸੰਬੰਧ ਨੇ?
ਮੇਰਾ ਤਕਰੀਬਨ ਜਿਹੜਾ ਹੈਗਾ, ਜਿਹੜਾ ਦਲ ਆ ਕੇ ਦਾਸ ਦੇ ਸਿਰ, ਮੈਂ ਉਸੇ ਦਾ ਪੁੱਤ ਹੈ। ਹਰ ਦਲ ਦਾ ਜਿਹੜਾ ਜਥੇਦਾਰ ਹੈ।
ਤੁਹਾਡੇ ਤੋਂ ਦਲ ਨਕਾਰਾ ਵੀ ਹੁੰਦੇ ਹੋਏ ਨੇ। ਜਦੋਂ ਪਿਛਲੇ ਦਿਨਾਂ ਤੁਸੀਂ Ayodhya ਵਾਲੀ ਗੱਲ ਕਰਦੇ ਹੋ, ਤੁਸੀਂ ਬੀਜੇਪੀ ਦੇ ਲੀਡਰਾਂ ਨਾਲ ਬਹਿ ਕੇ ਗੱਲ ਕਰਦੇ ਹੋ, nihang singh ਦਲ ਕਹਿੰਦੇ ਕਿ ਇਹ ਤਾਂ ਕਿਸੇ ਦਲ ਪੰਥ ਦੇ ਵਿੱਚੋਂ ਹੀ ਨਹੀਂ।
ਦੇਖੋ, ਕਿਸੇ ਵੀ ਜਥੇਬੰਦੀ ਦੇ ਨਾਲ ਤੁਸੀਂ ਜਦੋਂ ਮੁਖੀ ਦੇ ਨਾਲ ਗੱਲ ਕਰੋਗੇ, ਉਹ ਕਿਸੇ ਵੀ ਜਿੰਨੇ ਵੀ ਧਰਤੀ 'ਤੇ ਸਿੰਘ ਸਜੇ ਵੇ ਨੇ, ਜਿਹੜੇ ਧਰਤੀ 'ਤੇ ਜਿੰਨੇ ਵੀ ਸਿੰਘ ਸਜੇ ਨੇ, ਉਹ ਸਾਰੇ ਜਿਹੜੇ ਨੇ ਦਲਾਂ ਦੇ ਹੀ ਬੱਚੇ ਮੰਨੇ ਜਾਂਦੇ ਨੇ। ਕਿਉਂਕਿ ਉਰੇ ਖਾਲਸਾ ਕੌਣ ਆ, ਪੰਥ ਕੌਣ ਆ? ਉਹ ਪੰਥ ਹੈਗਾ ਜਿਹੜਾ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਇਹ ਜਿੰਨੇ ਨੇ ਦਲ ਨੇ, ਇਹ ਸਾਡਾ ਪੰਥ ਪੰਜਵਾਂ ਤਖਤ ਹੈ। ਜੇ ਅਸੀਂ ਪੰਜਵਾਂ ਤਖਤ ਜਿਹੜਾ ਹੈਗਾ ਚੱਲਦਾ ਵਹੀਰ ਬੁੱਢਾ ਦਲ ਨੂੰ ਮੰਨਦੇ ਹਾਂ, ਵੱਖ ਮਿਸਲਾਂ ਨੂੰ ਮੰਨਦੇ ਹਾਂ। ਇਹ nihang singh ਜਿਹੜੇ ਜਥੇਦਾਰ ਨੇ ਸਾਡੇ, ਜਿੰਨੇ ਵੀ ਸਤਿਕਾਰਯੋਗ ਸਿੰਘ ਸਾਹਿਬਾਨ ਨੇ, ਇਹ ਸਾਡੇ ਮਾਲਕ ਕਹਿ ਸਕਦੇ ਆ ਤੁਸੀਂ ਇਹਨਾਂ ਨੂੰ, ਇਹ ਸਾਡੇ ਮੁਖੀ ਨੇ। ਉਹ ਕਦੇ ਵੀ ਕਿਸੇ ਵੀ nihang singh ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਨਹੀਂ ਆ। ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਲੈ ਕੇ ਪਾਇਆ ਵਾ, ਉਹ ਹਰ ਹੀ ਨਿਹੰਗ।
ਉਹ ਤਾਂ ਕਹਿੰਦੇ ਨੇ, ਕਹਿੰਦੇ ਕਿ ਜਿਹੜਾ ਭਾਰਤ ਦੇ ਵਿੱਚ ਰਹਿ ਕੇ ਸਿੱਖਾਂ ਨੂੰ ਸਨਾਤਨੀ ਦੱਸੀ ਜਾਂਦਾ, ਕਹਿੰਦੇ ਉਹ ਤਾਂ ਸਾਡੇ 'ਚ ਹੋ ਹੀ ਨਹੀਂ ਸਕਦਾ, ਕਹਿੰਦੇ ਅਸੀਂ ਤਾਂ ਕੌਮ ਹੀ ਵੱਖਰੀ ਹਾਂ, ਕਹਿੰਦੇ ਅਸੀਂ ਤਾਂ ਸਿੱਖਾਂ 'ਚ ਵੀ ਵੱਖਰੇ ਹੋ ਕੇ ਉੱਭਰਦੇ ਹਾਂ।
ਤੁਸੀਂ ਕਿਸ ਆਗੇ ਨਾ ਕਰ ਸਕਦੇ। ਜਦੋਂ ਨਾਰੀਅਲ ਦੀ ਗੱਲ ਕਰ ਲਈਏ ਆਪਾਂ, ਨਾਰੀਅਲ ਸਾਰੇ ਘਰਾਂ ਵਿੱਚ ਤੁਸੀਂ ਅਖੰਡ ਪਾਠ ਸਕੋ, ਤੁਸੀਂ ਨਾਰੀਅਲ ਅੱਧੇ ਸਿੱਖ ਰੱਖਦੇ ਨੇ, ਅੱਧੇ ਨਹੀਂ ਰੱਖਦੇ। ਜਿਹੜੇ ਨਹੀਂ ਰੱਖਦੇ ਉਹ ਕੌਣ ਨੇ, ਜਿਹੜੇ ਰੱਖਦੇ ਨੇ ਉਹ ਕੌਣ ਨੇ? ਦੂਸਰਾ ਪਾਰਟ ਆ ਜਾਂਦਾ। ਅੱਜ ਦਾ ਮੁੱਦਾ ਤਾਂ ਅਜਿਹਾ ਬਣਿਆ ਵਾ, ਜਿਹੜੇ ਲੋਕਾਂ ਨੇ ਸਿਰ ਮੂੰਹ ਮੁੰਨਿਆ ਹੋਇਆ, ਪਤਿਤ ਨੇ, ਅਕ੍ਰਿਤ ਘਣ ਲੋਕ ਨੇ। ਉਹ ਕੌਣ ਨੇ? ਉਹ ਗੁਰਬਾਣੀ ਕਹਿੰਦੀ ਉਹਨਾਂ ਨੂੰ ਅਕ੍ਰਿਤ ਘਣ। ਜਿੱਥੇ ਅੱਜ ਸ਼ਹੀਦੀ ਦਿਹਾੜੇ ਚੱਲਦੇ ਨੇ, ਉਹਨਾਂ ਲੋਕਾਂ ਨੇ ਆਪਣੇ ਦਾੜੇ ਕੇਸ ਮੁੰਨ ਕੇ ਬੈਠੇ ਨੇ ਜਿਹੜੇ, ਜਦ ਉਹ ਆਪਣੇ ਆਪ ਨੂੰ ਕੀ ਕਹਿੰਦੇ ਨੇ? ਸਹਿਜਧਾਰੀ। ਸਹਿਜ ਦੀ ਵਿਆਖਿਆ ਜੇ ਤੁਸੀਂ ਕਹੀਏ, ਜਿਹੜਾ ਉਸ ਕਰਤੇ ਦੇ ਭਉ ਦੇ ਅੰਦਰ ਆ, ਜਿਹੜਾ ਉਹਦੇ ਡਰ ਦੇ ਅੰਦਰ ਆ, ਜਿਵੇਂ ਪਰਮਾਤਮਾ ਨੇ ਰੱਖਿਆ ਉਵੇਂ ਹੀ ਆ ਜਿਹੜਾ, ਉਹ ਸਹਿਜ ਵਿੱਚ ਹੁੰਦਾ। ਜਿਹੜਾ ਰੋਜ਼ ਨਵੇਂ ਨਵੇਂ ਆਪਣੇ ਕੇਸਾਂ ਦੇ ਸਟਾਈਲ ਬਦਲਦਾ, ਉਹ ਸਹਿਜ ਵਿੱਚ ਨਹੀਂ। ਇਹ ਲੋਕ ਜਿਹੜਾ ਮੈਂ ਕਹਾਂਗਾ ਕਿ ਨਾਈਆਂ ਦਾ ਬ੍ਰੈਂਡ ਅੰਬੈਸਡਰ ਆ ਜਿਹੜਾ ਬੱਬੂ ਮਾਨ, ਇਹ ਲੋਕ ਉਹਦੇ ਫੈਨ ਨੇ, ਇਹ ਕਲਗੀਆਂ ਵਾਲੇ ਦੇ ਫੈਨ ਨਹੀਂ ਹੈਗੇ।
ਤੁਸੀਂ ਸਾਰੇ ਤੇ ਕਿੰਤੂ ਪਰੰਤੂ ਕਰਕੇ, ਬੱਬੂ ਮਾਨ ਤੇ ਵੀ ਕਰ ਗਏ, ਤੁਸੀਂ ਕਹਿ ਗਏ ਕਿ ਜਿਹੜੇ ਵਾਲਾਂ ਦਾ ਸਟਾਈਲ ਵੱਖਰੇ ਰੱਖਦੇ ਨੇ ਉਹ ਗੁਰੂ ਕਲਗੀਧਰ ਦੇ ਫੈਨ ਨਹੀਂ। ਲੋਕ ਤਾਂ ਤੁਹਾਨੂੰ ਵੀ ਗੁਰੂ ਕਲਗੀਧਰ ਦੇ ਫੈਨ, ਤੁਹਾਨੂੰ ਤਾਂ ਆਰਐਸਐਸ ਦੇ ਨਾਲ ਜੋੜਤਾ, ਕਹਿੰਦੇ ਕਿ ਆਰਐਸਐਸ ਦਾ ਇੱਕ ਏਜੰਡਾ ਹੈ ਬਾਬਾ ਹਰਜੀਤ ਸਿੰਘ, ਜਿਹਨੂੰ punjab ਦੇ ਵਿੱਚ ਲਿਆ ਕੇ ਪੇਸ਼ ਕੀਤਾ ਗਿਆ। ਇਹ ਸਵਾਲ ਤਾਂ ਉੱਠਦਾ ਕਿਉਂਕਿ ਬਾਬਾ ਹਰਜੀਤ ਇੱਕ ਅਜਿਹਾ ਜਿਹਦੀ ਇੰਟਰਵਿਊ ਚੰਡੀਗੜ੍ਹ ਦੇ ਵਿੱਚ ਹੁੰਦੀ ਆ, ਆਜ ਤੱਕ ਵਰਗੇ ਵੱਡੇ ਅਦਾਰੇ ਜਿਨ੍ਹਾਂ ਨੂੰ ਬੀਜੇਪੀ ਦੇ ਨਾਲ ਜੋੜ ਦਿੱਤਾ ਜਾਂਦਾ, ਕਹਿੰਦੇ ਕਿ ਉਹ ਇੰਟਰਵਿਊਆਂ ਕਰ ਜਾਂਦੇ ਨੇ, ਤਾਂ ਮਤਲਬ ਕੋਈ ਪਿੱਛੇ ਸੀ, ਵੱਡੀ ਗੇਮ ਸੀ ਕਹਿੰਦੇ ਪਿੱਛੇ।
ਦੇਖੋ, ਜਦੋਂ ਕੋਈ ਬੰਦਾ ਚੰਗਾ ਕਰਮ ਕਰਨ ਜਾ ਰਿਹਾ ਹੈ, ਮੇਰੇ ਵੱਡੇ ਬਜ਼ੁਰਗ ਜਥੇਦਾਰ ਬਾਬਾ ਫਕੀਰ ਸਿੰਘ ਜੀ nihang singh Khalsa, ਜਿਨ੍ਹਾਂ ਨੇ 1858 ਦੇ ਵਿੱਚ Ayodhya ਵਿੱਚ ਜਾ ਕੇ ਆਪਣੇ ਉਹਨਾਂ 8ਵੀਂ ਪੀੜ੍ਹੀ ਆ।
ਕਿੰਨਵੀਂ ਪੀੜ੍ਹੀ ਹੋ ਤੁਸੀਂ ਉਹਨਾਂ ਦੀ? ਪਿਛਲੀਆਂ 7 ਪੀੜ੍ਹੀਆਂ ਕਿੱਥੇ ਨੇ?
ਤੁਹਾਡੇ ਪੁਰਾਣੀਆਂ 7 ਪੀੜ੍ਹੀਆਂ ਇਸ ਸਮੇਂ ਕਿੱਥੇ ਨੇ?
ਮਤਲਬ ਪਿਛਲੀਆਂ 7 ਪੀੜ੍ਹੀਆਂ ਦਾ ਕਿਤੇ ਜ਼ਿਕਰ ਹੀ ਨਹੀਂ ਆਇਆ। ਸਿੱਧੀ ਤੁਸੀਂ 8ਵੀਂ ਪੀੜ੍ਹੀ ਆਉਂਦੇ ਹੋ, ਪਹਿਲਾਂ 8ਵੀਂ ਪੀੜ੍ਹੀ ਤੋਂ ਪਹਿਲਾਂ 1858 ਦੇ ਵਿੱਚ ਬਾਬਾ ਫਕੀਰ ਸਿੰਘ ਜੀ ਆਉਂਦੇ ਨੇ, ਉਸ ਤੋਂ ਬਾਅਦ ਸਿੱਧਾ 8ਵੀਂ ਪੀੜ੍ਹੀ ਉੱਠਦੀ ਹੈ। ਇਹ ਕਿਤੇ ਕੋਈ ਲਿਖਿਆ ਹੋਇਆ ਸੀ ਵੀ ਪਹਿਲਾਂ 7 ਪੀੜ੍ਹੀਆਂ ਚੁੱਪ ਰਹਿਣਗੀਆਂ, ਉਸ ਤੋਂ ਬਾਅਦ ਸਿੱਧਾ 8ਵੀਂ ਪੀੜ੍ਹੀ ਉੱਠੂਗੀ?
ਤੁਹਾਡੀ ਪ੍ਰਾਪਰਟੀ ਤੁਹਾਡੇ ਨਾਮ ਹੈ ਕਿ ਤੁਹਾਡੇ ਪਿਛਲੀ 7ਵੀਂ ਪੀੜ੍ਹੀ ਦੇ ਨਾਮ ਹੈ?
ਸਾਡੇ ਨਾਮ।
ਤੁਹਾਡੇ ਨਾਮ ਹੈ, ਤੇ ਵਿਚਲੀਆਂ ਦੇ ਨਾਮ ਹੋ ਕੇ ਤੁਹਾਡੇ ਨਾਮ ਆਊਗੀ ਨਾ। ਇਸੇ ਤਰ੍ਹਾਂ ਜਿਹੜਾ ਹੈਗਾ।
ਮੇਰਾ ਸਵਾਲ ਬਾਬਾ ਜੀ ਸਮਝਿਓ, ਸਵਾਲ ਮੇਰਾ ਇਹ ਹੈ ਕਿ ਪਿਛਲੀਆਂ 7 ਪੀੜ੍ਹੀਆਂ ਦੇ ਵਿੱਚੋਂ ਅੱਜ ਤੱਕ ਕਦੇ ਜ਼ਿਕਰ ਕਿਉਂ ਨਹੀਂ ਆਇਆ? ਬਾਬਾ ਫਕੀਰ ਸਿੰਘ ਦਾ ਜ਼ਿਕਰ ਅਸੀਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਸੁਣਦੇ ਹੋ, ਨਾ ਕਿਸੇ ਇਤਿਹਾਸਕਾਰ ਨੇ, ਨਾ ਕਿਸੇ ਇਤਿਹਾਸਕ ਏਜੰਡਿਆਂ ਤੋਂ। ਤੁਸੀਂ ਵੀ ਪ੍ਰਚਾਰ ਪ੍ਰਸਾਰ ਦੇ ਵਿੱਚ ਵਿਚਰਦੇ ਹੋ, ਬਹੁਤ ਸਾਰੇ ਸੰਤਾਂ ਮਹਾਂਪੁਰਖਾਂ ਦੇ ਵਿੱਚ ਵਿਚਰਦੇ ਹੋ, ਕਦੇ ਉਹਨਾਂ ਦੇ ਥਰੂ ਵੀ ਜ਼ਿਕਰ ਨਹੀਂ ਸੁਣਿਆ ਕਦੇ Ayodhya ਦੇ ਵਿੱਚ ਵੀ ਸਿੰਘ ਗਏ ਸੀ।
ਜੇ ਇਹਨਾਂ ਲੋਕਾਂ ਨੂੰ ਅੱਜ ਉਹ ਪ੍ਰੂਫ ਵੀ ਦੇਤੇ ਨੇ ਜਿਹੜੇ ਸੁਪਰੀਮ ਕੋਰਟ ਨੇ ਐਕਸੈਪਟ ਕੀਤੇ ਨੇ, ਉਹਦੇ ਉੱਪਰ ਕੋਈ ਕਾਨੂੰਨ ਹੈ? ਤੁਸੀਂ ਸੁਪਰੀਮ ਕੋਰਟ ਨੂੰ ਜੇ ਮੰਨਣ ਵਾਲੇ ਲੋਕ ਨਹੀਂ ਹੈਗੇ ਇਹ, ਜੋ ਸੁਪਰੀਮ ਕੋਰਟ ਜੋ ਸਾਡਾ ਕਾਨੂੰਨ ਕਹਿੰਦਾ, ਮੈਂ ਕਾਨੂੰਨ ਨੂੰ ਮੰਨਣ ਵਾਲਾ ਬੰਦਾ ਜੋ ਕਾਨੂੰਨ ਕਹਿ ਰਿਹਾ, ਇਹ ਲੋਕ ਕਾਨੂੰਨ ਤੇ ਉੱਪਰ ਨੇ। ਜਦ ਅਸੀਂ ਕਿਸੇ ਨੂੰ ਸਾਬਤ ਕਰਨਾ, ਕਾਨੂੰਨੀ ਤੌਰ 'ਤੇ ਸਾਬਤ ਕਰੋਗੇ, ਕਾਨੂੰਨ ਮੰਨ ਗਿਆ। ਜਦ ਕਾਨੂੰਨ ਮੰਨਦਾ ਤਾਂ ਇਹਨਾਂ ਨੂੰ ਲੋਕਾਂ ਨੂੰ ਸਫਾਈ ਦੇਣਾ ਮੇਰਾ ਕੋਈ ਨਹੀਂ ਮੰਨਦਾ। ਹੁਣ ਤਾਂ ਖੁਸ਼ੀਆਂ ਮਨਾਉਣ ਦਾ ਦਿਨ ਹੈ, ਹੁਣ ਤਾਂ ਚੜ੍ਹਦੀ ਕਲਾ ਦੇ ਵਿੱਚ ਉੱਥੇ ਢੋਲ ਦੇ ਨਾਲ ਭੰਗੜੇ ਪਾਉਣ ਦਾ ਦਿਨ ਹੈ ਕਿ ਤੁਸੀਂ Ayodhya ਦੇ ਵਿੱਚ ਇੱਕ ram mandir ਬਣ ਰਿਹਾ ਹੈ, ਉੱਥੇ ਰਾਮ ਲੱਲਾ ਜੀ ਬਿਰਾਜ ਰਹੇ ਨੇ। ਇਹਦੇ ਵਾਸਤੇ ਮੈਨੂੰ ਮਾਣ ਹੈ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸਾਰੇ ਸਾਧੂਆਂ ਦੀ ਕਿਰਪਾ ਦੇ ਨਾਲ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਉੱਥੇ ਲੰਗਰ ਲਗਾਉਣ ਜਾ ਰਿਹਾ।
ਫੰਡਿੰਗ ਕਿੱਥੋਂ ਹੁੰਦੀ ਹੈ ਬਾਬਾ ਹਰਜੀਤ ਨੂੰ?
ਕਲਗੀਧਰ ਪਾਤਸ਼ਾਹ ਦਿੰਦਾ, ਉਹੀ ਦਿੰਦਾ ਮੈਨੂੰ, ਉਹਦੇ ਨਾਲ ਹੀ ਚੱਲਦਾ। ਗੁਰੂ ਕਾ ਲੰਗਰ ਕਿੱਥੋਂ ਚੱਲਦਾ? ਗੁਰੂ ਕੀ ਗੋਲਕ ਤੋਂ ਚੱਲਦਾ, ਗੁਰੂ ਦੀ ਕਿਰਪਾ ਦੇ ਨਾਲ ਚੱਲਦਾ, ਉੱਥੋਂ ਹੀ ਚੱਲਦਾ।
ਕੋਈ ਫੰਡਿੰਗ ਦਾ ਵੱਖਰਾ ਜ਼ਰੀਆ ਵੀ ਹੈ? ਕਹਿੰਦੇ ਕਿ ਚਰਚਾਵਾਂ ਤਾਂ ਇਹ ਵੀ ਨੇ, ਜਿਹੜਾ ਇਮੀਗ੍ਰੇਸ਼ਨ ਦਾ ਤੁਹਾਡਾ ਬਿਜ਼ਨਸ ਹੈ, ਕਹਿੰਦੇ ਉਹਦੇ 'ਚ ਵੀ ਤੁਹਾਡੇ 'ਤੇ ਕਈ ਤਰ੍ਹਾਂ ਦੇ ਮਾਮਲੇ ਦਰਜ ਹੋਏ ਨੇ, ਕਈ ਤਰ੍ਹਾਂ ਦੀ ਫਰਾਡ ਦੀ ਗੱਲ ਆਉਂਦੀ ਹੈ, ਜ਼ਿਕਰ ਕਰਦੇ ਨੇ ਤੁਹਾਡੇ ਵਿਰੋਧੀ।
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਨੂੰ ਲਗਭਗ ਉੱਦਾਂ ਦਾ ਸਮਾਜ ਵਿੱਚ 1997 ਦਾ ਮੈਂ ਕੰਮ ਕਰਦਾ, ਅਲੱਗ-ਅਲੱਗ ਫੀਲਡਾਂ ਦੇ ਵਿੱਚ ਮੈਂ ਕੰਮ ਕੀਤਾ, ਕਿਸੇ ਨੂੰ ਕੀ ਪਤਾ।
ਮੇਰੇ ਬਾਰੇ ਜਾਣਨ ਵਾਸਤੇ ਬੰਦੇ ਨੂੰ ਦੋ ਜਨਮ ਪਹਿਲਾਂ ਹੋਰ ਲੈਣੇ ਪੈਣੇ ਨੇ ਕਿ ਹਰਜੀਤ ਸਿੰਘ ਨੇ ਆਪਣੀ ਜ਼ਿੰਦਗੀ 'ਚ ਕਿੰਨੀ ਘਾਲਣਾ ਕੀਤੀ ਆ, ਫਿਰ ਉਹਨੂੰ ਪਤਾ ਲੱਗੂਗਾ। ਪਹਿਲਾਂ ਦੋ ਜਨਮ ਲੈ ਲਵੇ, ਫਿਰ ਹਰਜੀਤ ਸਿੰਘ ਦੇ।
ਜਿਹੜੀ ਬੀਬੀ ਨੇ ਤੁਹਾਡੇ ਤੇ ਆਰੋਪ ਲਾਏ, ਮੈਂ ਉਹਨੂੰ ਸਵਾਲ ਕੀਤਾ ਸੀ ਕਿ ਤੁਸੀਂ ਮਿਲੇ ਕਿੱਥੇ? ਕਹਿੰਦੇ ਲੰਗਰ ਲਾਉਂਦੇ ਸੀ ਪੀਜੀਆਈ ਦੇ ਬਾਹਰ, ਅਸੀਂ ਉੱਥੇ ਮੁਲਾਕਾਤ ਹੁੰਦੀ ਹੈ ਸਾਡੀ ਬਾਬਾ ਹਰਜੀਤ ਦੇ ਨਾਲ। ਪਰ ਕਹਿੰਦੇ ਉਹ ਲੰਗਰ ਵੀ 2-3 ਮਹੀਨੇ ਹੀ ਚੱਲਿਆ, ਉਸ ਤੋਂ ਬਾਅਦ ਉਹ ਵੀ ਨਹੀਂ ਚੱਲਿਆ।
ਜਦੋਂ ਲੰਗਰ ਖਾਣ ਵਾਲੇ ਲੋਕ ਹੀ ਪ੍ਰੈਜ਼ੈਂਟ ਕਰੇ ਜਾਣ, ਉਹ ਇੰਨੀ ਮੰਨ ਲਓ ਸ਼ਾਤਰ ਸਿਸਟਮ ਦੇ ਨਾਲ ਇੱਕ ਆਪਣੇ ਅੰਦਰ ਐਂਟਰ ਕਰਦੇ ਨੇ, ਉਹ ਟੀਮ ਪਿੱਛੇ ਵਰਕਆਊਟ ਕਰਦੀ ਆ, ਜਿਨ੍ਹਾਂ ਨੂੰ ਮੈਂ ਇਹਦੇ ਜ਼ਰੀਏ ਹਾਈਲਾਈਟ ਨਹੀਂ ਕਰਨਾ ਜੇ ਉਹ ਚਾਹੁੰਦੇ ਨੇ ਕਿ ਅਸੀਂ ਵੀ ਉਸ ਲੈਵਲ ਦੇ ਬਰਾਬਰ ਆ ਜਾਣਾ, ਪਰ ਉਹ ਜਿਹਦੇ ਨਾਲ ਕੰਪੇਅਰ ਕਰਨ ਉਸ ਲੈਵਲ ਦੇ ਉਹ ਹੈ ਹੀ ਨਹੀਂ। ਸੋ ਉਹਨਾਂ ਨੂੰ ਕੋਰਟ ਨੇ ਛਿੱਤਰ ਮਾਰਤੇ ਨੇ ਲੋਕਾਂ ਨੂੰ।
ਗੁੱਗਾ ਮਾੜੀ ਦੇ ਕੋਲ ਇੱਕ ਕਿਸੇ ਘਰ ਦਾ ਜ਼ਿਕਰ ਬੀਬੀ ਦੇ ਵੱਲੋਂ ਕੀਤਾ ਗਿਆ ਸੀ, ਉਹ ਘਰ ਕਿਹਦਾ ਸੀ? ਉਸ ਘਰ ਦੇ ਵਿੱਚ ਬੀਬੀ ਕਿਵੇਂ ਜਾਂਦੀ ਆ? ਬੀਬੀ ਕਹਿੰਦੀ ਕਿ ਮੈਨੂੰ ਉਸ ਘਰ ਦੇ ਵਿੱਚ ਸਫਾਈ ਕਰਨ ਦੇ ਲਈ, ਸੇਵਾ ਕਰਨ ਦੇ ਲਈ ਲਿਜਾਇਆ ਗਿਆ ਸੀ।
ਜਿਹੜੇ ਇਹ ਚੈਨਲ ਆ, ਮਾਨਯੋਗ ਤੁਸੀਂ ਹਾਈ ਕੋਰਟ 'ਤੇ ਜਾਂ ਆਪਣੇ ਸੈਸ਼ਨ ਕੋਰਟ ਦੇ ਉੱਪਰੋਂ ਤੁਸੀਂ
ਅਸੀਂ ਮਾਣਯੋਗ ਕੋਰਟਾਂ ਦੇ ਫੈਸਲੇ ਤੋਂ ਉੱਤੇ ਨਹੀਂ।
ਅਗਰ ਤੁਸੀਂ ਕੋਰਟਾਂ ਦੇ ਫੈਸਲੇ 'ਤੇ ਉੱਪਰ ਹੋ, ਫਿਰ ਤੁਸੀਂ ਇਹਦੀ ਜਾ ਕੇ ਪੜਤਾਲ ਕਰ ਸਕਦੇ ਹੋ। ਨਹੀਂ ਤੁਸੀਂ ਆਪਣੇ ਜਵਾਬ ਨੇ ਜਿਹੜੇ ਹਮੇਸ਼ਾ ਕੋਰਟ ਦੀ ਮਰਿਆਦਾ ਦੇ ਵਿੱਚ ਰਹਿ ਕੇ ਕਰਨੇ ਨੇ।
ਸਾਡਾ ਸਵਾਲ ਕਰਨ ਦਾ ਇਸ ਕਰਕੇ ਸਾਨੂੰ ਵੀ ਨੈਤਿਕਤਾ ਦੇ ਆਧਾਰ ਤੇ ਉੱਤੇ ਅਸੀਂ ਵੀ ਪੜ੍ਹੇ ਹਾਂ, ਸਾਨੂੰ ਵੀ ਇਹ ਚੀਜ਼ ਦੱਸੀ ਗਈ ਹੈ। ਕਹਿੰਦੇ ਕਿ ਜੋ ਇਹ ਕਿਸੇ ਨੇ ਦਿੱਤਾ ਸੀ, ਤੁਹਾਡਾ ਇਹ ਵਰਸ਼ਨ ਹੈ, ਕਿਉਂਕਿ ਬੀਬੀ ਨੇ ਆਪਣਾ ਵਰਸ਼ਨ ਦਿੱਤਾ ਕਿ ਗੁੱਗਾ ਮਾੜੀ ਦੇ ਕੋਲ ਕੋਈ ਘਰ ਸੀ, ਸਾਨੂੰ ਉੱਥੇ ਇੰਨੇ ਨੰਬਰ ਕਮਰੇ 'ਚ ਮੈਨੂੰ ਲਿਜਾਇਆ ਗਿਆ ਸਫਾਈ ਕਰਨ ਦੇ ਲਈ। ਮੈਂ ਤੁਹਾਡੇ ਤੋਂ ਪੁੱਛਣਾ ਕਿ ਉੱਥੇ ਕੋਈ ਘਰ ਸੀ?
ਮੈਂ ਉਸੇ ਦੀ ਗੱਲ ਕਰਦਾ, ਉਸੇ ਦੇ ਕੋਰਟ ਦੇ ਆਧਾਰ 'ਤੇ ਜਿਹੜਾ ਉਹਨੇ ਜਿੰਨੀ ਇਹ ਸਟੋਰੀਆਂ ਬਣਾਈਆਂ, ਉਸੇ ਸਟੋਰੀਆਂ ਦੇ ਵਿੱਚ ਉਹ ਝੂਠੀ ਸਾਬਤ ਹੋਈ ਆ।
ਹੂੰ ਹੂੰ
ਇਸ ਚੀਜ਼ ਨੂੰ ਜਿਹੜਾ ਆਪਣੇ ਆਪ ਨੂੰ ਹਿੱਪ ਦੇਣ ਵਾਸਤੇ, ਆਪਣੇ ਚੈਨਲ ਨੂੰ ਚਲਾਉਣ ਵਾਸਤੇ ਬਹੁਤ ਸਾਰੇ ਲੋਕ ਅਜਿਹੀਆਂ ਗੱਲਾਂ ਕਰਦੇ ਨੇ, ਲੇਕਿਨ ਉਹ ਹਮੇਸ਼ਾ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਨਹੀਂ ਕਰਦੇ।
ਹੂੰ ਹੂੰ ਹੂੰ
ਮੈਂ ਕਾਨੂੰਨ ਦੀ ਗੱਲ ਕਰਦਾ, ਮੈਂ ਡਾਕੂਮੈਂਟਸ ਅਤੇ ਜੋ ਕੋਰਟ ਦੇ ਆਰਡਰਸ ਨੇ ਉਹਨਾਂ ਨੂੰ ਤੁਹਾਨੂੰ ਦੇ ਸਕਦਾ।
ਹੂੰ ਕਾਰਵਾਈ ਕਰਨ ਜਾ ਰਹੇ ਹੋ ਫਿਰ ਜਿਨ੍ਹਾਂ ਨੇ ਤੁਹਾਡੇ ਖਿਲਾਫ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ, ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਬੀਬੀ ਦੇ ਖਿਲਾਫ ਕੋਈ ਡੈਫਾਮੇਸ਼ਨ ਦਾ ਕੇਸ ਕਰੋਗੇ?
ਹਾਂਜੀ, ਤਕਰੀਬਨ ਤਕਰੀਬਨ ਲਗਭਗ ਜਿਹੜੇ ਹੈਗੇ ਦੋ ਜਿਹੜੇ ਚੈਨਲਸ ਨੇ ਉਹਨਾਂ ਦੇ ਅਗੇਂਸਟ ਮੈਂ ਕਰ ਚੁੱਕਿਆ, ਅਤੇ ਇੱਕ ਹੈਗਾ ਨੌਨਸੈਂਸ ਪਰਸਨ ਕਹਿ ਸਕਦੇ ਤੁਸੀਂ ਉਹਨੂੰ, ਉਹ ਬੰਦਾ ਅੱਜ ਵੀ ਨਹੀਂ ਟਲਦਾ ਹੈਗਾ।
ਹੂੰ ਹੂੰ ਕੌਣ ਹੈ?
ਮੈਂ ਕਹਿੰਦਾ ਉਹਦਾ ਨਾਮ ਲਿਖ ਕੇ ਕਾਹਨੂੰ ਉਹਨੂੰ ਕਰਨਾ, ਅਤੇ ਉਹਦੇ ਸੰਮਣਾਂ ਦੀ ਕਾਪੀ ਮੈਂ ਤੁਹਾਨੂੰ ਦੇ ਦਾਂਗਾ, ਨਾ ਸੰਮਣਾਂ ਦੇ ਕਿ ਆਪਣੇ ਕੋਰਟ ਦੇ ਪੇਪਰਾਂ ਦੀ ਕਾਪੀ, ਜਿਹਦੇ ਵਿੱਚ ਦੋ ਚੈਨਲ ਨੇ।
ਨਹੀਂ, ਦੱਸੋ ਤਾਂ ਸਹੀ ਕੌਣ ਹੈ, ਕਿਹਦਾ? ਹੂੰ ਹੂੰ
ਉਹ ਹੁਣ ਆਪਣੇ ਆਪ ਨੂੰ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਹੀ ਉਹ ਨਾਲ ਬਾਂਦਰ ਵਾਂਗ ਟੱਪਦੇ ਨੇ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਬੀਬੀ ਦੇ ਖਿਲਾਫ ਵੀ ਡੈਫਾਮੇਸ਼ਨ ਕਰੋਗੇ?
ਇਹ ਮੇਰਾ ਰਾਈਟ ਹੈ, ਇਹ ਮੇਰਾ ਰਾਈਟ ਹੈ।
ਹੂੰ
ਮੈਂ ਜੋ ਮੇਰੇ ਰਾਈਟ ਨੇ ਮੈਂ ਉਹ 'ਤੇ ਕਦੇ ਪਿੱਛੇ ਨਹੀਂ ਹਟੂੰਗਾ।
ਹੂੰ ਇਸ ਕੇਸ ਦੇ ਵਿੱਚ ਸਾਰੇ ਤੁਸੀਂ ਕਲੀਅਰ ਹੋ ਚੁੱਕੇ ਹੋ, ਕੋਰਟ ਦੇ ਵੱਲੋਂ ਡਿਸਮਿਸ ਕਰ ਦਿੱਤਾ ਗਿਆ ਇਸ ਕੇਸ ਨੂੰ ਸਾਰੇ ਨੂੰ?
ਇਹਨੂੰ ਡਿਸਮਿਸ ਨਹੀਂ ਕਰਿਆ ਜਾਂਦਾ, ਇਹਦੀ ਕੈਂਸਲੇਸ਼ਨ ਇੱਕ ਰਿਪੋਰਟ ਇਹਦਾ ਪ੍ਰੋਸੈਸ ਹੁੰਦਾ ਹੈ, ਜੋ ਉਹਦੇ ਵਿੱਚ ਫਿਰ ਇੱਕ ਲੀਗਲ ਐਡਵਾਈਸ ਹੁੰਦੀ ਆ ਨਾਲ। ਇਕੱਲਾ ਇੱਦਾਂ ਬੜਾ ਲੰਬਾ ਚੌੜਾ ਪ੍ਰੋਸੈਸ ਹੈ, ਇੱਕ ਦਿਨ ਦਾ ਪ੍ਰੋਸੈਸ ਨਹੀਂ ਹੁੰਦਾ। ਇਹ ਨਹੀਂ ਹੈਗਾ ਕਿ ਤੁਸੀਂ ਪਾਤੀ ਤੇ ਤੁਸੀਂ ਫਾਰਗ ਹੋ ਗਏ। ਤੁਹਾਡੀ ਇੱਕ ਇੱਕ ਚੀਜ਼ ਦੀ ਪੜਤਾਲ ਕਰੀ ਜਾਂਦੀ ਆ, ਹਰ ਸਾਹ ਗਿਣਿਆ ਜਾਂਦਾ। ਤਕਰੀਬਨ ਇਹਨਾਂ ਦੇ ਹਰ ਜਗ੍ਹਾ 'ਤੇ ਵੱਖਰੇ ਵੱਖਰੇ ਬਿਆਨ ਨੇ। ਉਹ ਸਾਰੇ ਬਿਆਨ ਜਿਹੜੇ ਅਸੀਂ ਡਾਊਨਲੋਡ ਕੀਤੇ ਹੋਏ ਨੇ, ਜਿਹੜੇ ਆਉਣ ਵਾਲੇ ਜਦੋਂ ਡੈਮੋਲੇਸ਼ਨ ਦਾ ਆਪਣੇ ਇਹਨਾਂ ਨੇ ਡੈਪੂਟੇਸ਼ਨ ਦਾ ਕੇਸ ਪਾਉਣਾ ਹੈਗਾ, ਉਦੋਂ ਸਾਨੂੰ ਉਹ ਇਹਨਾਂ ਨੂੰ ਆਪੇ ਪਤਾ।
14 ਫਰਵਰੀ ਵਾਲੀ ਤਰੀਕ ਦੇ ਵਿੱਚ ਬਾਬੇ ਹਰਜੀਤ ਦੇ ਲਈ ਕੋਈ ਖਤਰਾ ਤਾਂ ਨਹੀਂ ਪੈਦਾ ਹੋ ਰਿਹਾ? ਕਹਿੰਦੇ ਕਿ ਚਰਚਾਵਾਂ ਨੇ, 14 ਫਰਵਰੀ ਤਰੀਕ ਹੈ ਤੁਹਾਡੀ ਇਸ ਕੇਸ ਦੀ ਅਗਲੀ, ਉਸ ਤਰੀਕ ਤੋਂ ਪਹਿਲਾਂ ਹੀ ਜਿਹੜਾ ਲੰਗਰ ਲਾਉਣ ਦੀ ਚਰਚਾ ਚੱਲਦੀ ਹੈ, ਕਹਿੰਦੇ ਕਿ ਕਿਉਂਕਿ ਇਸ 14 ਫਰਵਰੀ ਵਾਲੀ ਤਰੀਕ ਦੇ ਉੱਤੇ ਬਾਬੇ ਹਰਜੀਤ ਤੇ ਕਾਰਵਾਈ ਹੋਣੀ ਸੀ।
ਮੈਂ ਇਹੀ ਕਹਾਂ ਕਿ ਇਹ ਲੋਕ ਦੇ ਪਿੱਛੇ ਇੱਕ ਬੜਾ ਗਰੋਹ ਆ, ਉਹ ਇਸ ਟਾਈਮ 'ਤੇ ਹੀ ਵਰਕਆਊਟ ਕਰ ਰਿਹਾ ਹੈਗਾ ਕਿ ਕਿਤੇ ਨਾ ਕਿਤੇ ਖਤਰਾ ਤਾਂ ਹਰ ਪਲ ਹੈ। ਜਦ ਲੰਗਰ ਲਾਉਣ 'ਚ ਐਡੀਆਂ ਗੱਲਾਂ ਹੋ ਸਕਦੀਆਂ ਤੇ ਲੰਗਰ ਨੂੰ ਬੰਦ ਕਰਾਉਣ ਵਾਸਤੇ ਕਿਸੇ ਵੀ ਹੱਦ ਤੱਕ ਇਹ ਲੋਕ ਗਿਰ ਸਕਦੇ ਨੇ, ਤੇ ਖਤਰਾ ਤਾਂ ਹਰ ਪਲ ਹੀ ਨਾਲ ਚੱਲਦਾ ਹੈਗਾ। ਜਿੰਨਾ ਚਿਰ ਤੁਸੀਂ ਕੋਈ ਚੰਗਾ ਕਰਮ ਕਰਨਾ ਹੋਵੇ, ਦੇਸ਼ ਦੀ ਸੇਵਾ ਕਰਨੀ ਹੋਵੇ, ਤਾਂ ਫਿਰ ਖਤਰਿਆਂ ਦੇ ਖਿਲਾੜੀ ਤਾਂ ਬਣਨਾ ਹੀ ਪੈਣਾ ਹੈ।
ਬਿਲਕੁਲ। ਸੋ ਇਹ ਸਨ ਬਾਬਾ ਹਰਜੀਤ, ਜਿਨ੍ਹਾਂ ਨੇ ਆਪਣਾ ਪੱਖ ਰੱਖਿਆ ਹੈ। ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਕਿ ਜਿਸ ਬੀਬੀ ਨੇ ਇਸ ਤਰ੍ਹਾਂ ਦੇ ਆਰੋਪ ਲਾਏ ਨੇ, ਉਸ ਬੀਬੀ ਦੇ ਖਿਲਾਫ ਵੀ ਡੈਫਾਮੇਸ਼ਨ ਦੇ ਕੇਸ ਦੇ ਵੱਲ ਵਧਾਂਗੇ, ਜਦੋਂ ਇਸ ਕੇਸ ਦੀ ਸੁਣਵਾਈ ਖਤਮ ਹੁੰਦੀ ਹੈ, ਜਦੋਂ ਇਹ ਕੇਸ ਖਤਮ ਹੋਣ ਦੇ ਕਿਨਾਰੇ ਦੇ ਉੱਤੇ ਹੈ। ਇਹ ਜ਼ਰੂਰ ਹੈ ਕਿ ਕਈ ਤਰ੍ਹਾਂ ਦੇ ਸਵਾਲ ਸਿੱਖ ਕੌਮ ਦੇ ਵਿੱਚੋਂ ਉੱਠੇ ਸੀ ਬਾਬਾ ਹਰਜੀਤ ਦੇ ਖਿਲਾਫ, ਕਈ ਸੰਪਰਦਾਵਾਂ, ਕਈ nihang singh ਜਥੇਬੰਦੀਆਂ ਦੇ ਵੱਲੋਂ ਬਿਆਨਬਾਜ਼ੀ ਹੋਈ ਸੀ ਕਿ ਇਸ ਤਰ੍ਹਾਂ ਦੇ ਨਾਲ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਸੇ ਸਨਾਤਨ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਨਾ ਕਰੋ। ਉਸ ਦੇ ਜਵਾਬ ਹਰ ਇੱਕ ਗੱਲ ਤੇ ਅੱਜ ਬਾਬਾ ਹਰਜੀਤ ਤੋਂ ਲੈਣ ਦੀ ਕੋਸ਼ਿਸ਼ ਕੀਤੀ ਹੈ। ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਜ਼ਰੂਰ ਕਹਾਂਗਾ ਕਿ ਜਿਹੜਾ ਦੇਸ਼ ਹੈਗਾ ਬੜਾ ਬੁਲੰਦੀਆਂ 'ਤੇ ਜਾ ਰਿਹਾ। ਸਾਡਾ ਆਪਣਾ ਜਿਹੜਾ ਬਾਹਰ ਵੱਸਦੇ ਜਿਹੜੇ ਸਿੱਖ ਨੇ, ਜਿਹੜੇ punjab ਤੋਂ ਵੱਖਰੀਆਂ ਵੱਖਰੀਆਂ ਸਟੇਟਾਂ 'ਚ ਰਹਿੰਦੇ ਨੇ, ਕੋਈ MP 'ਚ ਰਹਿੰਦਾ, ਕਿਤੇ ਕੋਈ ਹਿਮਾਚਲ 'ਚ ਰਹਿੰਦਾ, ਕੋਈ Ayodhya 'ਚ ਰਹਿੰਦਾ, ਕੋਈ ਤੁਸੀਂ ਉਹਨਾਂ ਨੂੰ ਜਾ ਕੇ UP 'ਚ ਬਹੁਤ ਸਾਰੇ ਸਿੱਖ ਵਸੇ ਨੇ, ਜਾ ਕੇ ਉੜੀਸਾ 'ਚ ਵਸੇ ਨੇ, ਗੁਜਰਾਤ 'ਚ ਵਸੇ ਨੇ, ਉਹਨਾਂ ਸਿੱਖਾਂ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ। ਉਹਨਾਂ ਦੇ ਜੀਵਨ ਦੇ ਵਿੱਚ ਇਹ ਜਿਹੜਾ ਇਤਿਹਾਸ, ਇੱਕ ਇਤਿਹਾਸਕ ਬੋਲ ਲਿਖੇ ਜਾਣਗੇ ਕਿ ਜਦੋਂ Ayodhya ਦੇ ਵਿੱਚ ਲੰਗਰ ਲਗਾਇਆ ਤਾਂ ਸਿੱਖਾਂ ਦੇ ਵਿੱਚ ਉਹ ਇੱਕ ਪਹਿਲ ਕਦਮੀ ਕੀਤੀ ਗਈ। ਉਹਨਾਂ ਦਾ ਕਰਕੇ ਉਹਨਾਂ ਦਾ ਆਪਸੀ ਜਿਹੜਾ ਪਿਆਰ ਹੈ, ਇਤਫਾਕ ਆ। ਪਿਛਲੇ ਸਮਿਆਂ ਦੇ ਵਿੱਚ ਜਿਹੜੇ ਲੋਕ ਇੱਕ ਦੂਜੇ ਨੂੰ ਬਦਨਾਮ ਕਰਕੇ ਤੇ ਹਰਜਾਨਾ ਸਾਡੇ ਕਿਹਨਾਂ ਲੋਕਾਂ ਨੂੰ ਭੁਗਤਣਾ ਪੈਂਦਾ, ਜਿਹੜੇ punjab ਤੋਂ ਬਾਹਰ ਵੱਸਦੇ ਨੇ। ਇੱਥੇ ਗੱਲਾਂ ਕਰਕੇ ਸਰ ਜਾਂਦਾ ਕਿ ਅਸੀਂ ਖੂਹ ਦੇ ਡੱਡੂ ਨਾ ਬਣੀਏ, ਅਸੀਂ ਖੂਹ ਦੇ ਡੱਡੂ ਨਾ ਬਣੀਏ। ਉਹਨਾਂ ਭਾਈਆਂ ਦੇ ਵਾਸਤੇ, ਉਹਨਾਂ ਸਮਾਜ ਦੇ ਪਿਆਰ ਵਾਸਤੇ, ਆਪਣੇ ਦੇਸ਼ ਵਾਸਤੇ ਆਪਾਂ ਆਪਣੀ ਚਾਹੇ ਜਾਨ ਦੀ ਵੀ ਕੁਰਬਾਨੀ ਕਰ ਜਾਈਏ। ਮੈਨੂੰ
ਇਸੇ ਗੱਲਾਂ ਕਰਕੇ ਬਾਬੇ ਹਰਜੀਤ ਦਾ ਵਿਰੋਧ ਹੁੰਦਾ ਹੈ।
ਇਸੇ ਗੱਲ ਕਰਕੇ ਹੁੰਦਾ, ਹੋਰ ਤਾਂ ਕਿਸੇ ਗੱਲ ਕਰਕੇ ਨਹੀਂ ਹੁੰਦਾ।
ਜਿਹੜੀਆਂ ਗੱਲਾਂ ਹੁਣ ਤੁਸੀਂ ਜਾਂਦੇ ਜਾਂਦੇ ਸੁਨੇਹੇ 'ਚ ਦੇਤੀਆਂ, ਹਾਲਾਂਕਿ ਇੰਟਰਵਿਊ ਖਤਮ ਕਰਨ ਲੱਗਿਆ ਸੀ ਮੈਂ, ਤੁਸੀਂ ਜਿਹੜਾ ਆਖਰ ਦੇ ਵਿੱਚ ਗੱਲ ਕੀਤੀ ਜਿਸ ਤਰੀਕੇ ਦੇ ਨਾਲ ਕਿ ਕੁਝ ਦੇਸ਼ ਨੂੰ ਵੰਡਣਾ ਚਾਹੁੰਦੇ ਨੇ ਜਾਂ ਦੇਸ਼ ਦੇ ਖਿਲਾਫ ਕੁਝ ਲੋਕ ਬਿਆਨ ਦਿੰਦੇ ਨੇ, ਬਹੁਤ ਉਹ ਸਾਰੇ ਹੀ ਤੁਹਾਡੇ ਖਿਲਾਫ ਨੇ। ਬੇਸ਼ੱਕ ਅੱਜ ਕਹਿੰਦੇ ਕਿ ਜੇ ਬਾਬਾ ਹਰਜੀਤ ਐਡੀ ਪੰਥ ਦੀ ਗੱਲ ਕਰਦਾ ਹੁੰਦਾ, ਕੋਈ ਪੰਥ ਦੇ ਵਿੱਚੋਂ ਤਾਂ ਕੋਈ ਨੁਮਾਇੰਦਾ ਹੁੰਦਾ ਇਹਨਾਂ ਦੇ ਨਾਲ। ਕਹਿੰਦੇ ਇਹਨਾਂ ਦੇ ਨਾਲ ਤਾਂ ਬੰਦੇ ਹੀ ਸਾਰੇ ਉਹ ਨੇ ਜਿਹੜੇ ਜਾਂ ਤਾਂ ਕਿਸੇ ਯੋਗੀ ਮੱਠ ਨੂੰ ਚਲਾ ਰਹੇ ਨੇ ਜਾਂ ਬੀਜੇਪੀ ਆਰਐਸਐਸ ਦੇ ਨਾਲ ਚੱਲ ਰਹੇ ਨੇ।
ਦੇਖੋ, ਮੇਰੇ ਤਕਰੀਬਨ ਸਾਰੇ ਸਾਧੂਆਂ ਦੇ ਨਾਲ ਮੈਂ ਪਹਿਲਾਂ ਵੀ ਦੱਸ ਚੁੱਕਿਆ, ਚਾਹੇ ਉਹ ਕੋਈ ਵੀ ਨੇ, ਇਹ ਉਹਨਾਂ ਦੇ ਨਾਲ ਮੇਰਾ ਪਿਆਰ ਹੈ ਅਤੇ ਮੇਰਾ ਪਿਆਰ ਹਮੇਸ਼ਾ ਹੀ।
nihang singh ਹੋਣ ਦੇ ਬਾਵਜੂਦ ਕਿਸੇ ਦਲ ਪੰਥ ਦੇ ਵਿੱਚ ਪਿਆਰ ਕਿਉਂ ਨਹੀਂ ਹੈ ਬਾਬਾ ਹਰਜੀਤ ਦਾ? ਕਿਸੇ ਦਲ ਪੰਥ ਦੇ ਕਿਸੇ ਹੋਰ ਸਿੱਖ ਸੰਪਰਦਾ ਦੇ ਨਾਲ ਕਿਉਂ ਨਹੀਂ ਵਿਚਰਦੇ ਕਦੇ?
ਤਕਰੀਬਨ ਤਕਰੀਬਨ ਅਗਰ ਚੰਡੀਗੜ੍ਹ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਨਾਲ ਜੇ ਕਿਸੇ ਦਲਾਂ ਨੇ ਪੜਾਅ ਕੀਤਾ ਹੈ, ਤਾਂ ਉਹ ਪੜਾਅ ਜਿਹੜਾ ਹੈਗਾ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਮਾਣ ਮਹਿਸੂਸ ਹੋਇਆ। ਮੇਰੇ ਅਗਰ ਆਫਿਸਾਂ ਦੇ ਵਿੱਚ ਚੰਡੀਗੜ੍ਹ ਦੇ ਮੱਧੇ ਮਾਰਗ 'ਤੇ ਵੀ ਅਗਰ ਕਿਸੇ ਦਾ ਦਲ ਆਇਆ, ਜਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਸੀਂ ਪੁੱਛ ਸਕਦੇ ਹੋ, ਜਾਂ ਫਿਰ ਮੇਰੇ ਜਿਹੜੇ ਪੜੋਸੀਆਂ ਨੂੰ ਪੁੱਛ ਸਕਦੇ ਹੋ। ਮੈਂ ਐਡਰੈਸ ਤਾਂ ਨਹੀਂ ਦੱਸਣਾ ਚਾਹੁੰਦਾ ਕਿਉਂਕਿ ਇਹ ਲੋਕ ਵੱਖ-ਵੱਖ ਢੰਗਾਂ ਦੇ ਮੇਰੇ ਘਰ ਦੀਆਂ ਫੋਟੋਆਂ ਨੂੰ ਵੀ ਵਾਇਰਲ ਕਰ ਰਹੇ ਨੇ ਕਿ ਇੱਥੇ ਰਹਿੰਦਾ ਉਹ, ਵੀ ਕਿਸੇ ਨਾ ਕਿਸੇ ਸਿਰ ਪਰੇ ਨੂੰ ਉਹ ਪਤਾ ਲੱਗ ਜਾਵੇ।
ਨਾਲੇ ਕਹਿੰਦੇ ਹੋ ਡਰਦੇ ਨਹੀਂ, ਨਾਲੇ ਕਹਿੰਦੇ ਹੋ ਕਿ
ਮੈਂ ਨਹੀਂ ਡਰਦਾ। ਮੇਰੇ ਬੱਚੇ ਨੇ ਛੋਟੇ ਛੋਟੇ ਨੇ, 2.5-2.5 ਸਾਲ ਦੇ, ਦੋ ਟਵਿੰਸ ਬੇਬੀ ਨੇ, ਇੱਕ ਮੇਰੀ ਬੇਟੀ ਆ 6 ਸਾਲ ਦੀ ਆ। ਸੋ ਬੱਚਿਆਂ ਦਾ ਜਿਹੜਾ ਪਾਰਟ ਆ ਉਹ ਹਮੇਸ਼ਾ ਆਪਣੇ ਆਪ ਨੂੰ ਸੇਫ ਰੱਖਣਾ ਚਾਹੀਦਾ। ਸੋ ਇਹਦੇ ਕਰਕੇ ਮੈਨੂੰ ਕੋਈ ਡਰ ਥੋੜ੍ਹੀ ਆ, ਮੈਂ ਲਾ ਰਿਹਾ, ਜਾ ਰਿਹਾ ਅਤੇ ਆ ਰਿਹਾ। ਜਿਹਦੇ ਦਮ ਹੋਇਆ ਰੋਕ ਲਵੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਬਿਲਕੁਲ। ਸੋ ਤੇ ਕੁਝ ਗੱਲਾਂ ਬਾਤਾਂ ਸੀ ਜਿਨ੍ਹਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਹੋਰ punjab ਦੇ ਮਸਲਿਆਂ ਦੇ ਉੱਤੇ ਗੱਲਬਾਤ ਅਗਲੇ ਪ੍ਰੋਗਰਾਮਾਂ ਦੇ ਵਿੱਚ ਜਾਰੀ ਰੱਖਾਂਗੇ।